ਉਹ ਦਿਲਾਂ ਵਿੱਚ ਹੌਸਲੇ ਤੇ ਬੋਲਾਂ ਵਿੱਚ ਫਤਿਆ, ਆਫਤਾਂ ਦੇ ਮੂਹਰੇ ਸਦਾ ਹਿੱਕ ਤਾਣ ਖੜਿਆ। ਲੈਣੀ ਕਿੰਨੇ ਸਾਰ ਹਾਲ ਆਪਣਿਆਂ ਪੁੱਛਿਆ, ਉਹ ਜਿੰਨੀ ਵਾਰੀ ਡਿੱਗਿਆ Punjab ਆਪੇ ਉੱਠਿਆ, ਜਿੰਨੀ ਵਾਰੀ ਡਿੱਗਿਆ Punjab ਆਪੇ ਉੱਠਿਆ। ਕਾਫੀ ਸਾਰੀਆਂ ਰੂਹਾਂ ਸਾਨੂੰ ਮਿਲੀਆਂ, ਜਿੱਦਾਂ ਕਿ ਮੇਰੀ ਭੈਣ ਮਮਤਾ ਜੀ, ਰਜਿੰਦਰ ਕੁਮਾਰ ਜੀ, ਬੜੇ ਅੱਛੇ ਇਨਸਾਨ ਨੇ, ਬੜੇ ਪਿਆਰੇ ਇਨਸਾਨ ਨੇ ਇਹ।
ਜੀ ਜੀ
ਤੇ ਸਾਡੀ ਟੀਮ ਇੱਥੇ ਲੱਗੀ ਹੋਈ ਸੀ ਕਿਉਂਕਿ ਮੈਂ ਪਿਛਲੇ ਇੱਕ ਮਹੀਨੇ ਤੋਂ ਇਸ ਇਲਾਕੇ ਦੇ ਵਿੱਚ ਹਾਂ ਔਰ ਮੈਨੂੰ ਕਈ ਪਰਿਵਾਰਾਂ ਦੇ ਨਾਲ ਪਿਆਰ ਪੈ ਚੁੱਕਿਆ। ਇਹ ਪਰਿਵਾਰ ਉਹਨਾਂ ਚੋਂ ਇੱਕ ਹੈ।
ਜੀ। ਭੈਣ ਜੀ, ਖੁਸ਼ ਹੋ ਕਿ ਤੁਹਾਡਾ ਘਰ ਆ ਜਿਹੜਾ ਉਹ ਬਣ ਰਿਹਾ, ਬਾਈ ਵਰਗੇ ਲੱਗੇ ਹੋਏ ਆ ਸਾਰੇ?
ਸਾਰੇ ਠੀਕ ਸ਼ੁਕਰ ਇਹਨਾਂ ਦਾ, ਬਹੁਤ ਧੰਨਵਾਦ ਇਹਨਾਂ ਨੇ ਘਰ ਬਣਾਇਆ ਜੇ।
ਹੂੰ ਜੀ। ਨਹੀਂ ਨਹੀਂ ਭੈਣੇ, ਹੌਸਲਾ 'ਚ ਰਹਿਣਾ, ਤੁਸੀਂ ਦੁਖੀ ਨਹੀਂ ਹੋਣਾ। ਇਹ ਵੀਰ ਸਾਰੇ ਤੁਹਾਡੇ ਨਾਲ ਖੜੇ ਆ, ਪੂਰਾ ਪਿੰਡ ਤੁਹਾਡੇ ਨਾਲ ਆ।
ਨਹੀਂ ਭੈਣੇ, ਤੁਹਾਡੀ ਅੱਖ 'ਚ ਹੰਝੂ ਨਹੀਂ ਆਪਾਂ ਦੇਖ ਸਕਦੇ, ਭਰਾ ਤੁਹਾਡੇ।
ਰੋਣਾ ਨਹੀਂਗਾ, ਰੋਣਾ ਨਹੀਂ, ਤੁਸੀਂ ਖੁਸ਼ ਰਹੋ, ਰੋਣਾ ਨਹੀਂ ਬਾਈ, ਤੁਸੀਂ ਹੌਸਲੇ ਦੇ ਵਿੱਚ ਰਹਿਣਾ ਬਾਈ। ਇਹ ਆਪ ਮੁਹਾਰੇ ਹੰਝੂ ਨਿਕਲਦੇ ਆ ਜਦੋਂ।
ਇਹ ਹੰਝੂ ਨਹੀਂ ਵੀਰੇ, ਇਹ ਜਿਹੜੀ ਇਹ ਦੌਲਤ ਹੈ ਨਾ, ਮੇਰੀ ਭੈਣ ਦੇ ਅੱਥਰੂ ਹੈ।
ਹੂੰ ਜੀ
ਇਹ ਇਸ ਇਹ ਸਾਡੇ ਲਈ ਬਲੈਸਿੰਗ ਹੈ ਨਾ। ਇਹ ਮੈਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ ਦੋਵਾਂ ਦਾ।
ਜੀ
ਆਪਾਂ ਕੁਝ ਘਰ ਆਇਡੈਂਟੀਫਾਈ ਕੀਤੇ ਆ, ਬਾਕੀ ਰਾਸ਼ਨ ਵਗੈਰਾ ਸਾਰੀ ਥਾਵਾਂ ਤੇ ਪਹੁੰਚ ਚੁੱਕਿਆ।
ਹੂੰ
ਰਾਈਟ ਨਾਓ ਜਿਹੜੀ ਜ਼ਰੂਰਤ ਹੈਗੀ ਹੈ, ਜਿਨ੍ਹਾਂ ਦੇ ਘਰ ਡਿੱਗ ਗਏ ਜਾਂ ਜਿਨ੍ਹਾਂ ਦੇ ਪਸ਼ੂ ਮਾਰੇ ਗਏ ਤੇ ਜਾਂ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਗਾਰ ਹੈ, ਉਹ ਕੱਢਣ ਦੀ ਲੋੜ ਹੈ।
ਜੀ ਹੂੰ
ਇਹ ਤਿੰਨ ਚਾਰ ਮੇਨ ਕੰਮ ਨੇ ਹੁਣ। ਭੈਣ ਦਾ ਸਾਡੀ ਦਾ ਇਹਨਾਂ ਦਾ ਘਰ ਜਿਹੜਾ ਕਿ ਡਿੱਗ ਗਿਆ ਸੀਗਾ, ਤਾਂ ਇਹ ਰੂਹਾਂ ਨੇ, ਸੱਚੇ ਪਾਤਸ਼ਾਹ ਨੇ ਇਹਨਾਂ ਦੇ ਦਰਸ਼ਨ ਕਰਾਏ ਹੈ ਨਾ, ਤੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ।
ਹੂੰ ਜੀ
ਮੇਰਾ ਕਿਰਦਾਰ ਵੀ Punjab ਵਾਲਾ ਹੈ, Mankirat Aulakh ਵੀ ਹਰਿਆਣੇ ਤੋਂ ਹੈ, ਔਰ ਹਜ਼ਾਰਾਂ ਹੀ ਟਰਾਲੀਆਂ ਹਰਿਆਣੇ ਤੋਂ, ਯੂਪੀ ਤੋਂ, ਸਾਡੇ ਮੇਵਾਤ ਤੋਂ ਮੁਸਲਮਾਨ ਭਰਾ, ਹਰਿਆਣੇ ਤੋਂ ਹਿੰਦੂ ਭਰਾ ਹੈ ਨਾ, ਸਾਰੇ ਪਹੁੰਚ ਰਹੇ ਆ।
ਜੀ ਹੂੰ ਹੂੰ ਜੀ।
ਉਹ ਸਾਰੇ ਜਿਹੜੀ ਆਈਡੀਓਲੋਜੀ ਹੈ ਪੰਜਾਬੀ ਦੀ, ਜਿਹੜੀ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਹੈ, ਉਹਦੇ ਨਾਲ ਡਟ ਕੇ ਖੜੇ ਹੋਏ ਆ।
ਹੂੰ
ਤੇ ਇਹ Punjab, ਇਹ ਸੋਚ ਹੈ ਜਿਹੜੀ ਇਹ ਕਦੇ ਡਿੱਗਦੀ ਨਹੀਂ। ਦੁਨੀਆ ਦੇ ਵਿੱਚ ਜਿੱਥੇ ਵੀ ਇਹ ਸੋਚ ਹੈ, ਜਿੱਥੇ ਵੀ ਇਸ ਆਈਡੀਓਲੋਜੀ ਨੂੰ ਫਾਲੋ ਕਰਨ ਵਾਲੇ ਲੋਕ ਹੈ, ਉਹ ਹਮੇਸ਼ਾ ਹੀ ਡਿੱਗ ਕੇ ਆਪੇ ਆਪ ਖੜੇ ਹੁੰਦੇ ਰਹਿਣਗੇ ਤੇ ਖੜੇ ਹੋ ਰਹੇ ਆ, ਤੇ ਇਹ ਸਿਸਟਮ ਲਗਾਤਾਰ ਚੱਲ ਰਿਹਾ।
ਜੀ।
ਖੜਾ ਯੂਪੀ ਹਰਿਆਣਾ ਵਾਂਗ ਸਕਿਆ ਭਰਾਵਾਂ, ਸਾਰੇ ਐਨ ਆਰ ਆਈ ਪੰਜਾਬੀ ਬਣੇ ਸੱਜੀਆਂ ਨੇ ਬਾਵਾਂ। ਨਾ ਕੋਈ ਮੁਸਲਿਮ ਹਿੰਦੂ, ਨਾ ਕੋਈ ਮੁਸਲਿਮ ਹਿੰਦੂ, ਭੁੱਲੇ ਸਭ ਜਾਤਾਂ ਪਾਤਾਂ। ਨਾਲ ਲੱਗ ਬਾਬਾ ਨਾਨਕ ਵੰਡ ਰਿਹਾ ਏ ਸੌਗਾਤਾਂ, ਮੋਢੇ ਨਾਲ ਮੋਢਾ ਜੋੜ ਖੜੇ ਸਾਰੇ, ਰਹਿਣੀ ਸਦਾ ਚੜ੍ਹਦੀ ਕਲਾ। ਇਹ Punjab ਹੈ ਜੋ ਹੌਸਲਾ ਨਾ ਹਾਰੇ, ਰਹਿਣੀ ਸਦਾ ਚੜ੍ਹਦੀ ਕਲਾ।
ਜਿਨ੍ਹਾਂ ਨੂੰ ਫੁਕਰੇ ਕਹਿ ਕੇ ਵੀ ਚੌੜੇ ਟਾਇਰਾਂ ਤੇ ਗੇੜੀਆਂ ਮਾਰਦੇ ਆ, ਹੈਨਾ, ਉਹਨਾਂ ਨੇ ਹਾਂ ਹਾਂ ਸਭ ਤੋਂ ਮੂਹਰੇ ਉਹੀ ਨੇ, ਹੈਨਾ।
ਹੂੰ ਵੱਡੇ ਡਿੱਕ ਲਾਏ ਹੁੰਦੇ ਆ, ਫੁਕਰੇ ਆ। ਹੂੰ
ਤੇ ਸਾਡੇ ਜਿਹੜੇ ਗਾਣੇ ਸੁਣਦੇ ਆ, ਹੈਨਾ, ਸੇਵਾ ਵੇਲੇ ਵੀ ਜਿਹੜੇ ਟਰੈਕਟਰਾਂ ਨੂੰ ਬੋਚ-ਬੋਚ ਕੇ ਰੱਖਦੇ ਆ, ਹੈਨਾ, ਉਹ ਘਰਾਂ 'ਚ ਲੋਕ ਲਾ ਲਏ ਉਹਨਾਂ ਨੇ।
ਬਿਲਕੁਲ। ਪੰਜ ਪੰਜ ਛੇ ਛੇ ਫੁੱਟ ਪਾਣੀ ਦੇ ਵਿੱਚ ਉਤਰਿਆ ਉਦੋਂ ਟਰੈਕਟਰ।
ਹਾਂ, ਹੁਣ ਪਣਡੁੱਬੀਆਂ ਬਣ ਕੇ ਇਹ ਜਿਹੜੇ ਜੱਟਾਂ ਦੇ ਜਹਾਜ਼ ਆ, ਇਹ ਸ਼ੂਕ ਰਹੇ ਆ।
ਹੂੰ ਔਰ ਇਹ ਖੁਸ਼ੀ ਕਦੇ ਵੀ ਮੁੱਲ ਨਹੀਂ ਲੈਤੀ ਜਾ ਸਕਦੀ, ਜਿਹੜੇ ਇਹ ਖੁਸ਼ੀਆਂ।
ਪਿਛਲੇ ਇੱਕ ਮਹੀਨੇ ਦੇ ਵਿੱਚ ਜਿਹੜੀ ਮੈਂ ਨੀਂਦ ਸੁੱਤਾ, ਮੈਨੂੰ ਨਹੀਂ ਲੱਗਦਾ ਅਰਬਾਂ ਰੁਪਇਆ ਖਰਚ ਕਰਕੇ ਉਹ ਨੀਂਦ ਮੈਂ ਲੈ ਸਕਦਾ ਦੁਬਾਰੇ, ਹੈ ਨਾ।
ਹੂੰ ਜੀ ਹੂੰ
ਜਿਹੜਾ ਸਕੂਨ, ਜਿਹੜੀ ਦੌਲਤ ਹੈ, ਮੈਨੂੰ ਇੱਦਾਂ ਫੀਲ ਹੋ ਰਿਹਾ ਮੈਂ ਸਭ ਤੋਂ ਅਮੀਰ ਬੰਦਾ ਦੁਨੀਆ ਦਾ, ਜਿਹੜੀਆਂ ਦੁਆਵਾਂ, ਜਿਹੜਾ ਪਿਆਰ ਮੈਨੂੰ ਮਿਲਿਆ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਕੋਈ ਨੰਗੇ ਪੈਰੀਂ ਕਰੇ, ਕੋਈ ਭਰੀ ਆਉਂਦਾ ਏ ਟਰਾਲੀ। ਬਾਬੇ ਨਾਨਕ ਨੇ ਭਰੀ ਝੋਲੀ ਹੋ ਗਈ ਸੀ ਜੋ ਖਾਲੀ। ਕਈਆਂ ਪਿੰਡ ਲੈ ਲੈ ਗੋਦ, ਕਈਆਂ ਢਾਣੀਆਂ ਤੇ ਡੇਰੇ। ਤੇਰਾ ਦਿੱਤਾ ਅੱਗੇ ਵੰਡੀਏ, ਮਾਲਕ ਇਹ ਰੰਗ ਵੀ ਨੇ ਤੇਰੇ। ਇਹ ਸਮੇਂ ਦੀ ਮਾਰ ਪਈ ਆ ਜਿਹੜੀ Punjab ਦੇ ਉੱਪਰ। ਇਹ ਹੁਣ ਪਹਿਲੀ ਵਾਰ ਨਹੀਂ ਆ, ਚਾਹੇ ਅਠਾਸੀ ਦੀ ਗੱਲ ਹੋਵੇ, ਚਾਹੇ ਤਰਾਨਵੇਂ, ਇਕਾਨਵੇਂ, ਇਹਨਾਂ ਲੋਕਾਂ ਦੇ ਲਈ ਸਾਲ ਉਹੀ ਰਹੇ ਆ, ਸਾਲ ਬਦਲਦੇ ਰਹੇ ਆ, ਪਰ ਸਮਾਂ ਉਹੀ ਰਿਹਾ, ਉਹ ਬਦਲਿਆ ਨਹੀਂ ਗਿਆ। ਅਸੀਂ ਮੌਜੂਦ ਆ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਬਹੁਤ ਸਾਰੀ ਜਿਹੜੀ ਇਸ ਏਰੀਏ ਦੇ ਵਿੱਚ ਤਰਾਸਦੀ ਆ ਜਿਹੜੀ ਹੋਈ ਆ, ਦਰਿਆ ਰਾਵੀ ਨੇ ਇਸ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਜ਼ਿਲ੍ਹੇ ਦੇ ਨੁਕਸਾਨ ਕੀਤਾ। ਬਹੁਤ ਸਾਰੇ ਲੋਕ ਆ ਜਿਹੜੇ ਜ਼ਮੀਨੋਂ ਬੇਜ਼ਮੀਨੇ ਹੋਏ ਨੇ, ਬਹੁਤ ਸਾਰੇ ਲੋਕ ਆ ਜਿਹੜੇ ਘਰਾਂ ਤੋਂ ਬੇਘਰ ਹੋਏ ਨੇ। ਉੱਥੇ Punjab ਦੀ ਕੁੱਖੋਂ ਜੰਮੇ ਪੁੱਤ ਆ ਜਿਹੜੇ ਉਹ Punjab ਦੇ ਨਾਲ ਖੜੇ ਆ, ਚਾਹੇ ਉਹ Resham singh anmol ਦੀ ਗੱਲ ਹੋਵੇ, ਚਾਹੇ ਹੋਰ ਜਿਹੜੇ ਸੁਹਿਰਦ ਲੋਕ ਹੈਗੇ ਆ Punjab ਨੂੰ ਲੈ ਕੇ ਚਿੰਤਤ ਰਹਿੰਦੇ ਆ ਉਹਨਾਂ ਦੀ ਗੱਲ ਹੋਵੇ, Punjab ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਔਰ Punjab ਨੂੰ ਜੋ ਛਿੱਲਿਆ ਗਿਆ ਉਹ ਤੇ ਮੱਲਮ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਸਭ ਤੋਂ ਪਹਿਲਾਂ ਆਪਣਾ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਬਾਈ।
Thank you ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਬਾਈ?
ਚੜ੍ਹਦੀ ਕਲਾ ਜੀ।
ਬਈ Punjab ਆ ਜਿਹੜਾ ਹੜ੍ਹਾਂ ਦੀ ਮਾਰ ਝੱਲ ਰਿਹਾ ਔਰ ਤੁਸੀਂ ਲਗਾਤਾਰ ਇਸ ਏਰੀਏ ਦੇ ਵਿੱਚ ਔਰ ਪਹਿਲੇ ਦਿਨ ਤੋਂ ਤੁਸੀਂ ਲੱਗੇ ਹੋਏ ਹੋ, ਚਾਹੇ ਉਹ ਕਿਸਾਨੀ ਅੰਦੋਲਨ ਦੀ ਗੱਲ ਹੋਵੇ, ਇਹ ਕੀ ਤਸਵੀਰ ਕੀ ਕਹਿੰਦੀ ਹੈ ਇਹਨਾਂ ਲੋਕਾਂ ਦੀ? ਤੁਸੀਂ ਲਗਾਤਾਰ ਇਸ ਏਰੀਏ 'ਚ ਰਹੇ ਹੋ, ਵਿਚਰ ਰਹੇ ਹੋ।
ਸਭ ਤੋਂ ਪਹਿਲਾਂ ਤਾਂ ਹਾਲਾਤ ਬਹੁਤ ਮਾੜੇ ਸੀਗੇ ਜੀ, ਲੋਕਾਂ ਨੂੰ ਪੀਣ ਵਾਲਾ ਪਾਣੀ ਵੀ ਇੱਕ ਵੱਡੀ ਚੀਜ਼ ਲੱਗਦਾ ਸੀਗਾ, ਹੈ ਨਾ।
ਜੀ।
ਖੈਰ ਸਾਰੇ ਲੋਕਾਂ ਨੇ, ਸਾਰੀਆਂ ਐਨ ਜੀ ਓਜ਼ ਨੇ, ਪੂਰੇ Punjab ਨੇ, ਤੁਹਾਡੇ ਮੀਡੀਆ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਔਰ ਪੂਰੀ ਦੁਨੀਆ ਦੇ ਸਾਹਮਣੇ ਇੱਕ ਐਗਜ਼ਾਮਪਲ ਸੈੱਟ ਕੀਤਾ ਕਿ Punjab ਜਦੋਂ ਵੀ ਡਿੱਗਦਾ ਆਪਣੇ ਆਪ ਖਲੋਣ ਦੀ ਹਿੰਮਤ ਰੱਖਦਾ।
ਜੀ ਜੀ।
ਤਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਹੂੰ
ਕਾਫੀ ਸਾਰੀਆਂ ਰੂਹਾਂ ਸਾਨੂੰ ਮਿਲੀਆਂ, ਜਿੱਦਾਂ ਕਿ ਮੇਰੀ ਭੈਣ ਮਮਤਾ ਜੀ, ਰਜਿੰਦਰ ਕੁਮਾਰ ਜੀ, ਬੜੇ ਅੱਛੇ ਇਨਸਾਨ ਨੇ, ਬੜੇ ਪਿਆਰੇ ਇਨਸਾਨ ਨੇ ਇਹ।
ਜੀ ਜੀ।
ਤੇ ਸਾਡੀ ਟੀਮ ਇੱਥੇ ਲੱਗੀ ਹੋਈ ਸੀ ਕਿਉਂਕਿ ਮੈਂ ਪਿਛਲੇ ਇੱਕ ਮਹੀਨੇ ਤੋਂ ਇਸ ਇਲਾਕੇ ਦੇ ਵਿੱਚ ਹਾਂ ਔਰ ਮੈਨੂੰ ਕਈ ਪਰਿਵਾਰਾਂ ਦੇ ਨਾਲ ਪਿਆਰ ਪੈ ਚੁੱਕਿਆ। ਇਹ ਪਰਿਵਾਰ ਉਹਨਾਂ ਚੋਂ ਇੱਕ ਹੈ।
ਜੀ ਹੂੰ
ਤੇ ਆਪਾਂ ਕੁਝ ਘਰ ਆਇਡੈਂਟੀਫਾਈ ਕੀਤੇ ਆ, ਬਾਕੀ ਰਾਸ਼ਨ ਵਗੈਰਾ ਸਾਰੀ ਥਾਵਾਂ 'ਤੇ ਪਹੁੰਚ ਚੁੱਕਿਆ।
ਹੂੰ
ਰਾਈਟ ਨਾਓ ਜਿਹੜੀ ਜ਼ਰੂਰਤ ਹੈਗੀ ਹੈ, ਜਿਨ੍ਹਾਂ ਦੇ ਘਰ ਡਿੱਗ ਗਏ ਜਾਂ ਜਿਨ੍ਹਾਂ ਦੇ ਪਸ਼ੂ ਮਾਰੇ ਗਏ ਤੇ ਜਾਂ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਗਾਰ ਹੈ, ਉਹ ਕੱਢਣ ਦੀ ਲੋੜ ਹੈ।
ਜੀ ਹੂੰ
ਇਹ ਤਿੰਨ ਚਾਰ ਮੇਨ ਕੰਮ ਨੇ ਹੁਣ।
ਹੂੰ।
ਤੇ ਮੇਰੀ ਇੱਥੇ ਟੀਮ, ਮੇਰੇ ਦੋਸਤ ਨੇ, ਇੱਕ ਤਾਂ ਇੱਧਰ ਤੁਸੀਂ ਮਾੜਾ ਜਿਹਾ ਕੈਮਰਾ ਮਾਰੋ, ਨਿਸ਼ਾਨ ਸਿੰਘ ਹੈ ਪਿੰਡ ਸ਼ਿਕਾਰ ਤੋਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਜੀ। ਹੂੰ।
ਅਜੀਤ ਸਿੰਘ ਰੰਧਾਵਾ ਐਡਵੋਕੇਟ, ਤੇ ਇਹ ਮੇਰੀ ਟੀਮ ਦੇ ਮੈਂਬਰ ਨੇ ਜਿਨ੍ਹਾਂ ਨੇ ਹੈਗੇ ਵੀ ਲੋਕਲ ਹੈ ਇੱਥੋਂ।
ਜੀ।
ਆਪਾਂ ਇੱਥੇ ਟੀਮਾਂ ਬਣਾ ਕੇ ਕੰਮ ਕੀਤਾ ਔਰ ਹੁਣ ਵੀ ਕਰ ਰਹੇ ਹਾਂ।
ਹੂੰ।
ਤੇ ਕੁਝ ਘਰ ਆਪਾਂ ਆਇਡੈਂਟੀਫਾਈ ਕੀਤੇ ਸੀਗੇ ਜਿਨ੍ਹਾਂ ਨੂੰ ਬਣਾਉਣ ਦੀ ਜ਼ਰੂਰਤ ਹੈ। ਇਹ ਪਹਿਲਾ ਸਾਡਾ ਜਿਹੜਾ ਪ੍ਰੋਜੈਕਟ ਹੈ ਇੱਥੋਂ ਆਪਾਂ ਸ਼ੁਰੂ ਕੀਤਾ ਤੇ ਇਹਨਾਂ ਦੀ ਬਹੁਤ ਵੱਡੀ ਸਪੋਰਟ ਹੈ।
ਜੀ।
ਤੇ ਜਿੰਨੇ ਹਰਿਆਣੇ ਤੋਂ, ਮੇਰਾ ਹਰਿਆਣੇ 'ਚ ਬਹੁਤ ਸਰਕਲ ਹੈ, ਮੈਂ ਵੀ ਹਰਿਆਣੇ ਤੋਂ ਹੈ, ਤਿੰਨ ਚਾਰ ਸੌ ਟਰਾਲੀ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਵੀ ਹੁਣ ਕੋਈ ਯੂਪੀ ਤੋਂ ਆ ਰਿਹਾ ਹੈ, ਕੋਈ ਹਰਿਆਣੇ ਤੋਂ ਆ ਰਿਹਾ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਜੀ। ਹੂੰ।
ਹੁਣ ਕੋਈ ਰਾਤ ਨੂੰ ਚਾਰ ਸੌ ਕਿਲੋਮੀਟਰ ਤੋਂ ਆ ਰਿਹਾ, ਕੋਈ ਦੋ ਵਜੇ ਪਹੁੰਚਦਾ ਸੀ, ਕੋਈ ਤਿੰਨ ਵਜੇ। ਤਾਂ ਇਹਨਾਂ ਪਰਿਵਾਰਾਂ ਨੇ, ਭਾਬੀ ਜੀ ਨੇ ਸਾਡੇ ਨੇ, ਨਿਸ਼ਾਨ ਵੀਰੇ ਨੇ ਅੱਧੀ ਰਾਤ ਨੂੰ ਹੈ ਨਾ ਪੰਜਾਹ ਬੰਦੇ, ਸੱਠ ਬੰਦੇ, ਸਾਰਿਆਂ ਦਾ ਸੌਣ ਦਾ, ਰੋਟੀ ਖਾਣ ਦਾ ਅਰੇਂਜਮੈਂਟ ਇਹ ਕਰਦੇ ਰਹੇ। ਮੈਂ ਬੜਾ ਧੰਨਵਾਦੀ ਹਾਂ।
ਜੀ।
ਔਰ ਭੈਣ ਦਾ ਸਾਡੀ ਦਾ ਇਹਨਾਂ ਦਾ ਘਰ ਜਿਹੜਾ ਕਿ ਡਿੱਗ ਗਿਆ ਸੀਗਾ, ਤਾਂ ਇਹ ਰੂਹਾਂ ਨੇ, ਸੱਚੇ ਪਾਤਸ਼ਾਹ ਨੇ ਇਹਨਾਂ ਦੇ ਦਰਸ਼ਨ ਕਰਾਏ ਹੈ ਨਾ, ਤੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ।
ਹੂੰ। ਜੀ।
ਔਰ ਇਹ ਪਿੱਛੇ ਬਬਲੂ ਬਾਈ ਖੜਾ ਪਿੰਡ, ਇਹ ਵੀ ਸ਼ਿਕਾਰ ਤੋਂ ਹੈ ਤੇ ਇਹ ਕਾਫੀ ਵੱਡੀ ਹੈਲਪ ਕਰ ਰਿਹਾ।
ਜੀ।
ਇਹਨਾਂ ਦੇ ਘਰੇ ਆਪਾਂ ਸਾਰੇ ਰਲ ਮਿਲ ਕੇ ਲੈ ਰਹੇ ਹਾਂ, ਸਾਡੀ ਭੈਣ ਵੀ ਉੱਥੇ ਹੀ ਰਹਿ ਰਹੇ ਨੇ।
ਜੀ।
ਇੱਦਾਂ ਦੇ ਬੜੇ ਸਾਰੇ ਇਨਸਾਨ ਨੇ ਜਿਹੜੇ ਇਨਸਾਨੀਅਤ ਦੇ ਨਾਲ ਜੁੜੇ ਹੋਏ ਆ ਔਰ ਆਪਾਂ ਸੇਵਾ 'ਚ ਲੱਗੇ ਹੋਏ ਹਾਂ। ਤੇ ਹੌਲੀ ਹੌਲੀ ਜਿਹੜੀ ਪ੍ਰੋਬਲਮ ਹੈ, ਜੇ ਆਪਾਂ ਸਾਰੇ ਰਲ ਮਿਲ ਕੇ ਇੱਦਾਂ ਹੀ ਕਰਾਂਗੇ ਤੇ ਪ੍ਰੋਬਲਮ ਇਹ ਆਪਾਂ ਸਾਰੇ ਸੋਲਵ ਕਰ ਲਾਂਗੇ।
ਜੀ। ਬਾਈ ਜੀ, ਲੰਮਾ ਪ੍ਰੋਸੈਸ ਹੈ ਕਿਉਂਕਿ ਸਾਲ ਲੱਗ ਸਕਦਾ, ਡੇਢ ਸਾਲ ਵੀ ਲੱਗ ਸਕਦਾ। ਤੁਸੀਂ ਟੀਮ ਬਣੀ ਹੋਈ ਹੈ, ਜਿਵੇਂ ਇਸ ਏਰੀਏ ਤੁਸੀਂ ਕੰਮ ਕਰ ਰਹੇ ਹੋ, ਹੋਰ ਪਾਸੇ ਵੀ ਟੀਮ ਵਰਕ ਦੇ ਹਿਸਾਬ ਨਾਲ ਕੰਮ ਕਰੋਗੇ ਜਾਂ ਪਹਿਲਾਂ ਇਹੀ ਤੁਹਾਡਾ ਏਰੀਆ ਰੱਖਿਆ ਹੋਇਆ?
ਨਹੀਂ, ਇੱਥੇ ਮੈਂ ਪਿਛਲੇ ਇੱਕ ਮਹੀਨੇ ਤੋਂ ਹਾਂ।
ਜੀ।
ਇੱਕ ਸਾਡਾ ਗੋਡਾਨ ਬਣਾਇਆ ਹੋਇਆ, ਇੱਕ ਤਾਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਅੰਬਾਲੇ ਦੇ ਵਿੱਚ ਸਾਡੀ ਯੂਨੀਅਨ ਹੈ ਬੀ ਕੇ ਯੂ ਸ਼ਹੀਦ ਭਗਤ ਸਿੰਘ, ਬਹੁਤ ਵੱਡੀ ਟੀਮ ਹੈ ਉਹਨਾਂ ਦੀ।
ਜੀ। ਹੂੰ।
ਇੱਕ ਤਾਂ ਆਪਾਂ ਕਣਕ ਇਕੱਠੀ ਕਰ ਰਹੇ ਹਾਂ, ਹਜ਼ਾਰ ਕੁਇੰਟਲ ਦਾ ਸਾਡਾ ਟਾਰਗੇਟ ਹੈ, ਕਿਉਂਕਿ ਲੰਬੇ ਟਾਈਮ ਤੱਕ ਕਣਕ ਦੀ ਰਾਸ਼ਨ ਦੀ ਲੋੜ ਪੈਣੀ ਹੈ ਤੇ ਕਣਕ ਦੀ ਬਿਜਾਈ ਵੀ ਕੱਲ੍ਹ ਨੂੰ ਹੋਣੀ ਹੈ।
ਜੀ। ਜੀ।
ਉੱਥੇ ਜਿੰਨੀਆਂ ਵੀ ਟਰਾਲੀਆਂ ਹਰਿਆਣੇ ਤੋਂ ਆ ਰਹੀਆਂ ਨੇ, ਯੂਪੀ ਤੋਂ, ਉਹਨਾਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ ਪਹਿਲਾਂ ਵੀ ਕਿ ਜਿਹੜੀ ਵੀ ਕੋਈ ਤੁਸੀਂ ਰਸਦ ਲੈ ਕੇ ਆ ਰਹੇ ਹੋ, ਵੈਸੇ ਤਾਂ ਰੋਟੀ ਦੀ ਜ਼ਰੂਰਤ ਆ ਜਿਹੜੀ ਉਹ ਪੂਰੀ ਹੋ ਚੁੱਕੀ ਹੈ, ਹੁਣ ਅੱਗੇ ਘਰਾਂ ਦੇ ਵਿੱਚ ਫਰਨੀਚਰ ਦੀ, ਗੱਦਿਆਂ ਦੀ, ਕੰਬਲਾਂ ਦੀ, ਚਾਦਰਾਂ ਦੀ ਲੋੜ ਪੈਣੀ ਆ, ਉਹ ਇੱਦਾਂ ਦਾ ਸਮਾਨ ਆਪਾਂ ਉੱਥੇ ਇਕੱਤਰਿਤ ਕਰ ਰਹੇ ਹਾਂ।
ਹੂੰ। ਜੀ।
ਹੌਲੀ ਹੌਲੀ ਡੋਰ ਟੂ ਡੋਰ ਸਪਲਾਈ ਸਾਡੀ ਚੱਲ ਰਹੀ ਹੈ।
ਹੂੰ।
ਇਸ ਏਰੀਏ ਦੇ ਵਿੱਚ ਕੁਝ ਘਰ ਆਪਾਂ ਆਇਡੈਂਟੀਫਾਈ ਕੀਤੇ ਆ। ਇੱਕ ਪਟਿਆਲੇ ਦੇ ਵਿੱਚ ਵੀ ਘੱਗਰ ਦਾ ਪਾਣੀ ਆਇਆ ਸੀ, ਉੱਥੇ ਵੀ ਇੱਕ ਘਰ ਹੈ ਪਿੰਡ ਚਮਾਰੂ ਦੇ ਵਿੱਚ, ਉਹਦੇ ਵੀ ਆਪਾਂ ਸੱਚੇ ਪਾਤਸ਼ਾਹ ਨੇ ਸੇਵਾ ਲਈ ਹੈ ਸਾਡੇ ਤੋਂ।
ਜੀ। ਹੂੰ। ਜੀ।
ਅਤੇ ਨਾਲ ਆਪਾਂ ਲੋਕਲ ਸਰਪੰਚ ਹੈ ਕੋਈ, ਉਹਦੀ ਜ਼ਿੰਮੇਵਾਰੀ ਲਾ ਦਿੰਦੇ ਹਾਂ, ਜਿੱਦਾਂ ਕਿ ਨਿਸ਼ਾਨ ਵੀਰ ਹੈ ਇੱਥੇ ਹੈ ਨਾ, ਅਤੇ ਮੈਂ ਪ੍ਰੈਕਟੀਕਲੀ ਤਾਂ ਪਹੁੰਚ ਨਹੀਂ ਸਕਦਾ ਹਰ ਇੱਕ ਥਾਂ 'ਤੇ।
ਹੂੰ। ਜੀ ਬਿਲਕੁਲ।
ਬਾਕੀ ਦੋਸਤ ਮਿੱਤਰ ਸੱਜਣ ਰਿਸ਼ਤੇਦਾਰ ਕਈ ਆ ਕੇ, ਸਾਡੀ ਕੋਈ ਐਨ ਜੀ ਓ ਨਹੀਂ ਨਾ ਆਪਾਂ ਫੰਡਿੰਗ ਲੈ ਰਹੇ ਹਾਂ ਕਿਤੇ ਤੋਂ, ਕੋਈ ਦੋਸਤ ਮਿੱਤਰ ਮੇਰਾ ਆਪਣਾ ਹੀ ਸਰਕਲ ਹੈ, ਆ ਕੇ ਹੈਲਪ ਕਰ ਜਾਂਦਾ।
ਹੂੰ। ਜੀ।
ਜਿੱਦਾਂ ਕਿ ਆਪਣੇ ਅਸ਼ੋਕ ਮਾਹੀ ਜੀ ਨੇ ਨਿਊਯਾਰਕ ਤੋਂ, ਡਾਕਟਰ ਅੰਬੇਡਕਰ ਪ੍ਰੈਸ ਕਲੱਬ ਤੋਂ ਡਾਕਟਰ ਅੰਬੇਡਕਰ ਗਰੁੱਪ ਹੈ, ਉਹਨਾਂ ਨੇ ਬਹੁਤ ਵੱਡੀ ਸਾਡੀ ਹੈਲਪ ਕੀਤੀ ਹੈ।
ਦੋਸਤ ਮਿੱਤਰ ਰਲ ਕੇ ਜਿੰਨੀ ਕੁ ਔਕਾਤ ਹੈ ਆਪਾਂ ਹੈਲਪ ਕਰੀ ਜਾ ਰਹੇ
ਜੀ। ਬਈ ਤਰਾਸਦੀ ਹਮੇਸ਼ਾ ਇਹਨਾਂ ਲੋਕਾਂ ਦੀ ਰਹੀ ਆ, ਸਮੇਂ-ਸਮੇਂ ਤੇ ਮਾਰ ਇਹਨਾਂ ਨੂੰ ਪੈਂਦੀ ਰਹੀ ਆ ਔਰ ਇਤਿਹਾਸ ਨੂੰ ਫਰੋਲਣ ਦੀ ਕੋਸ਼ਿਸ਼ ਕਰੀਏ, Punjab ਸਮੇਂ-ਸਮੇਂ ਦੀਆਂ ਮਾਰਾਂ 'ਚੋਂ ਉੱਠਦਾ ਰਿਹਾ ਔਰ ਦੂਣ ਸਮਾਣਾ ਹੋ ਕੇ ਉੱਠਦਾ ਰਿਹਾ।
ਹਾਂ। ਜੀ ਜੀ।
ਲੱਗਦਾ ਕਿ ਹੁਣ ਲੋਕ ਝੰਬੇ ਹੋਏ ਆ ਹੜ੍ਹਾਂ ਦੇ, ਉੱਠਣਗੇ, ਟਾਈਮ ਲੱਗ ਜਾਣਾ ਹਲੇ।
ਇਹਦੇ ਬਾਰੇ ਮੈਂ ਕੱਲ੍ਹ ਹੀ ਇੱਕ ਗਾਣਾ ਰਿਲੀਜ਼ ਕੀਤਾ,
ਹੂੰ
ਵਿੱਕੀ ਧਾਲੀਵਾਲ ਜੀ ਬੜੀ ਲੈਜੈਂਡ ਕਲਮ ਹੈ Punjab ਦੀ, ਤੇ ਮੈਂ ਦੋ ਲਾਈਨਾਂ ਗਾਣੇ ਰਾਹੀਂ ਤੁਹਾਡੀ ਗੱਲ ਦਾ ਆਨਸਰ ਦਿੰਦਾ।
ਜੀ, ਬਿਲਕੁਲ ਬਿਲਕੁਲ ਜੀ।
ਉਹ ਦਿਲਾਂ ਵਿੱਚ ਹੌਸਲੇ ਤੇ ਬੋਲਾਂ ਵਿੱਚ ਫਤਿਆ, ਆਫਤਾਂ ਦੇ ਮੂਹਰੇ ਸਦਾ ਹਿੱਕ ਤਾਣ ਖੜਿਆ, ਲੈਣੀ ਕਿੰਨੇ ਸਾਰ ਹਾਲ ਆਪਣੇ ਆ ਪੁੱਛਿਆ, ਉਹ ਜਿੰਨੀ ਵਾਰੀ ਡਿੱਗਿਆ Punjab ਆਪੇ ਉੱਠਿਆ, ਜਿੰਨੀ ਵਾਰੀ ਡਿੱਗਿਆ Punjab ਆਪੇ ਉੱਠਿਆ। ਜਿਉਂਦੇ ਰਹਿਣ ਵੀਰ ਜਿਹੜੇ ਮੁਲਕਾਂ ਤੋਂ ਬਾਹਰ ਨੇ, ਕਰਦੇ ਨੇ ਸੇਵਾ ਲੈਂਦੇ ਪਹਿਲੀਆਂ ਚ ਸਾਰ ਨੇ, ਕਰਦੇ ਨੇ ਮਿਹਨਤਾਂ ਤੇ ਦਸ ਬੰਦ ਕੱਢਦੇ, ਵਤਨੋਂ ਤੋਂ ਦੂਰ ਪਰ ਦਿਲਾਂ 'ਚ ਪਿਆਰ ਨੇ, ਜਿਗਰੇ ਨੇ ਵੱਡੇ ਕਦੇ ਹੱਥ ਨਹੀਂ ਉਹ ਕੁੱਟਿਆ, ਉਹ ਜਿੰਨੀ ਵਾਰੀ ਡਿੱਗਿਆ Punjab ਆਪੇ ਉੱਠਿਆ, ਜਿੰਨੀ ਵਾਰੀ ਡਿੱਗਿਆ Punjab ਆਪੇ ਉੱਠਿਆ।
ਜੀ।
ਹਾਂਜੀ,
ਔਰ ਆਪੇ ਉੱਠਿਆ ਔਰ ਦੂਣ ਸਮਾਣਾ ਹੋ ਹੋ ਕੇ ਉੱਠਿਆ Punjab.
Punjab ਦਾ ਮਤਲਬ ਕੱਲਾ ਇਹ ਨਹੀਂ ਹੈ ਨਾ, ਇਹ ਪਰਟੀਕੂਲਰ ਜਿਹੜਾ ਜੀਓਗ੍ਰਾਫੀਕਲ ਏਰੀਆ।
ਹੂੰ
ਹੁਣ ਮੈਂ ਹਰਿਆਣੇ ਤੋਂ ਹਾਂ, ਮੇਰੇ ਅੰਦਰ ਵੀ ਉਹ Punjab ਹੈ, ਮੇਰਾ ਕਿਰਦਾਰ ਵੀ Punjab ਵਾਲਾ ਹੈ।
ਜੀ। ਹੂੰ
Mankirat Aulakh ਵੀ ਹਰਿਆਣੇ ਤੋਂ ਹੈ, ਔਰ ਹਜ਼ਾਰਾਂ ਹੀ ਟਰਾਲੀਆਂ ਹਰਿਆਣੇ ਤੋਂ, ਯੂਪੀ ਤੋਂ, ਸਾਡੇ ਮੇਵਾਤ ਤੋਂ ਮੁਸਲਮਾਨ ਭਰਾ, ਹਰਿਆਣੇ ਤੋਂ ਹਿੰਦੂ ਭਰਾ ਹੈ ਨਾ, ਸਾਰੇ ਪਹੁੰਚ ਰਹੇ ਆ।
ਹੂੰ ਜੀ।
ਉਹ ਸਾਰੀ ਜਿਹੜੀ ਆਈਡੀਓਲੋਜੀ ਹੈ ਪੰਜਾਬੀ ਦੀ, ਜਿਹੜੀ ਗੁਰੂ ਨਾਨਕ ਸਾਹਿਬ ਦੀ ਫਿਲੋਸਫੀ ਹੈ, ਉਹਦੇ ਨਾਲ ਡਟ ਕੇ ਖੜੇ ਹੋਏ ਆ।
ਹੂੰ
ਤੇ ਇਹ Punjab, ਇਹ ਸੋਚ ਹੈ ਜਿਹੜੀ ਇਹ ਕਦੇ ਡਿੱਗਦੀ ਨਹੀਂ। ਦੁਨੀਆ ਦੇ ਵਿੱਚ ਜਿੱਥੇ ਵੀ ਇਹ ਸੋਚ ਹੈ, ਜਿੱਥੇ ਵੀ ਇਸ ਆਈਡੀਓਲੋਜੀ ਨੂੰ ਫਾਲੋ ਕਰਨ ਵਾਲੇ ਲੋਕ ਹੈ, ਉਹ ਹਮੇਸ਼ਾ ਹੀ ਡਿੱਗ ਕੇ ਆਪੇ ਆਪ ਖੜੇ ਹੁੰਦੇ ਰਹਿਣਗੇ ਤੇ ਖੜੇ ਹੋ ਰਹੇ ਆ, ਤੇ ਇਹ ਸਿਸਟਮ ਲਗਾਤਾਰ ਚੱਲ ਰਿਹਾ।
ਜੀ ਜੀ। ਭੈਣ ਜੀ, ਖੁਸ਼ ਹੋ ਕਿ ਤੁਹਾਡਾ ਘਰ ਆ ਜਿਹੜਾ ਉਹ ਬਣ ਰਿਹਾ, ਬਾਈ ਵਰਗੇ ਲੱਗੇ ਹੋਏ ਆ ਸਾਰੇ?
ਹਾਂਜੀ, ਸਾਰੇ ਵੀਰ ਜੀ, ਸ਼ੁਕਰ ਇਹਨਾਂ ਦਾ, ਬਹੁਤ ਧੰਨਵਾਦ ਇਹਨਾਂ ਨੇ ਘਰ ਬਣਾਇਆ ਜੇ।
ਹੂੰ ਜੀ। ਨਹੀਂ ਨਹੀਂ ਭੈਣੇ, ਹੌਸਲਾ 'ਚ ਰਹਿਣਾ, ਤੁਸੀਂ ਦੁਖੀ ਨਹੀਂ ਹੋਣਾ। ਇਹ ਵੀਰ ਸਾਰੇ ਤੁਹਾਡੇ ਨਾਲ ਖੜੇ ਆ, ਪੂਰਾ ਪਿੰਡ ਤੁਹਾਡੇ ਨਾਲ ਆ।
ਨਹੀਂ ਭੈਣੇ, ਤੁਹਾਡੀ ਅੱਖ 'ਚ ਹੰਝੂ ਨਹੀਂ ਆਪਾਂ ਦੇਖ ਸਕਦੇ, ਭਰਾ ਤੁਹਾਡੇ।
ਰੋਣਾ ਨੀ ਗਾ, ਰੋਣਾ ਨਹੀਂ, ਤੁਸੀਂ ਖੁਸ਼ ਰਹੋ, ਰੋਣਾ ਨਹੀਂ ਬਾਈ, ਤੁਸੀਂ ਹੌਸਲੇ ਦੇ ਵਿੱਚ ਰਹਿਣਾ ਬਾਈ।
ਹੂੰ
ਇਹ ਆਪ ਮੁਹਾਰੇ ਹੰਝੂ ਨਿਕਲਦੇ ਆ ਜਦੋਂ।
ਇਹ ਹੰਝੂ ਨਹੀਂ ਵੀਰੇ, ਇਹ ਜਿਹੜੀ ਇਹ ਦੌਲਤ ਹੈ ਨਾ, ਮੇਰੀ ਭੈਣ ਦੇ ਅੱਥਰੂ ਹੈ, ਇਹ ਇਸ ਇਹ ਸਾਡੇ ਲਈ ਬਲੈਸਿੰਗ ਹੈ ਨਾ।
ਹੂੰ ਜੀ
ਇਹ ਮੈਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ ਦੋਵਾਂ ਦਾ, ਕਿ ਸਾਨੂੰ ਜਿਹੜੀ ਸੇਵਾ ਇਹਨਾਂ ਨੇ ਬਖਸ਼ੀ ਹੈ, ਸਾਡੀ ਜ਼ਿੰਦਗੀ ਸਫਲ ਹੋ ਜਾਂਦੀ ਹੈ।
ਜੀ। ਹੂੰ ਹੂੰ
ਇੱਦਾਂ ਦਾ ਕੋਈ ਵੀ ਕੰਮ ਜੇ ਹੁੰਦਾ ਤੇ ਮੈਂ ਇਹਨਾਂ ਦੋਵਾਂ ਦਾ ਕਰਜ਼ਦਾਰ ਰਹੂੰਗਾ ਸਾਰੀ ਉਮਰ।
ਹੂੰ ਜੀ
ਮੇਰੇ ਦੋਸਤਾਂ ਦਾ, ਚਾਹੇ ਨਿਸ਼ਾਨ ਹੈ, ਬਬਲੂ ਵੀਰ ਹੈ, ਅਜੀਤ ਹੈ, ਜਿੰਨੀ ਵੀ ਟੀਮ ਹੈ, ਔਰ ਤੁਸੀਂ ਵੀ ਜਿਹੜੇ ਗਰਾਊਂਡ ਜ਼ੀਰੋ ਤੇ ਆ ਕੇ ਜਿੰਨੀਆਂ ਵੀ ਰੂਹਾਂ, ਜਿੰਨੇ ਵੀ ਲੋਕ ਇਨਸਾਨੀਅਤ ਦੇ ਨਾਲ ਖੜੇ ਹੈ, ਮੇਰਾ ਸਾਰਿਆਂ ਅੱਗੇ ਸਿਰ ਝੁਕਦਾ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਜੀ ਜੀ ਜੀ। ਇੱਥੋਂ ਤੁਸੀਂ ਗੁਰੂ ਨਾਨਕ ਸਾਹਿਬ ਦੀ ਫਿਲੋਸਫੀ ਦੀ ਗੱਲ ਕੀਤੀ ਹੈ, ਸਾਡੇ ਗੁਰੂ ਸਾਹਿਬਾਨ ਦੀ ਫਿਲੋਸਫੀ ਹੈ ਕਿ ਪਹਿਲਾਂ ਇਨਸਾਨੀਅਤ ਪਹਿਲਾਂ ਜ਼ਰੂਰੀ ਹੈ, ਚਾਹੇ ਕੰਮ ਸਾਰੇ ਬਾਅਦ ਚੋਂ ਆ, ਪਹਿਲਾਂ ਇਨਸਾਨੀਅਤ। ਉਸੇ ਫਿਲੋਸਫੀ ਦੇ ਪਹਿਰਾ ਦਿੱਤਾ ਜਾ ਰਿਹਾ, ਦਿਖਾਈ ਦੇ ਰਿਹਾ ਅੱਜ Punjab ਦੇ ਵਿੱਚ।
ਹਾਂਜੀ, ਮੈਂ ਚਾਹਾਂਗਾ ਚੜ੍ਹਦੀ ਕਲਾ Punjab ਗਾਣਾ ਮੈਂ ਨਾਲ ਨਾਲ, ਕਿਉਂਕਿ ਸਾਡਾ ਦਸਵੰਧ ਦੋ ਤਰੀਕੇ ਦਾ ਹੈ।
ਹੂੰ ਬਿਲਕੁਲ।
ਇੱਕ ਫਾਈਨੈਂਸ਼ੀਅਲ ਦਸਵੰਧ ਹੈ, ਜਿੰਨੇ ਮੇਰੇ ਵਿਆਹਾਂ ਦੇ ਪ੍ਰੋਗਰਾਮ ਹੁੰਦੇ ਆ, ਜਿੰਨੀ ਮੇਰੀ ਟਿੱਪ ਹੁੰਦੀ ਆ, ਲੋਕੀ ਸਾਡੇ ਤੇ ਪੈਸੇ ਸੁੱਟਦੇ ਆ, ਹੈ ਨਾ।
ਹੂੰ ਜੀ ਹੂੰ
ਪਿਛਲੇ ਦਸ ਸਾਲਾਂ 'ਚ ਚਾਹੇ ਦਸ, ਵੀਹ, ਤੀਹ, ਚਾਲੀ ਹਜ਼ਾਰ ਉਹ ਕਦੇ ਆਪਾਂ ਘਰੇ ਨਹੀਂ ਲੈ ਕੇ ਆਉਂਦੇ। ਪਹਿਲਾਂ ਸਾਡੇ ਪਿੰਡ 'ਚ ਗੁਰੂ ਘਰ ਸਾਹਿਬ ਬਣ ਰਿਹਾ ਸੀ, ਹੈ ਨਾ, ਉੱਥੇ ਆਪਾਂ ਦਿੰਦੇ ਰਹੇ, ਉਹ ਦਸਵੰਧ ਹੈ ਮੇਰਾ।
ਜੀ ਹੂੰ
ਅਤੇ ਸਾਡਾ ਪ੍ਰੋਪਰਟੀ ਦਾ ਕੰਮ ਹੈ, ਸਟੇਟ ਗਾਰਡੀਅਨ ਤੋਂ ਪ੍ਰੋਪਰਟੀ ਤੋਂ ਦਸਵੰਧ ਹੈ।
ਹੂੰ ਜੀ
ਮੇਰੇ ਬ੍ਰਦਰ ਹੈ ਇੱਕ ਇੰਗਲੈਂਡ, ਐਡਵੋਕੇਟ ਸਰਵਣ ਸਿੰਘ ਜੀ, ਉਹ ਉੱਥੋਂ ਦਸਵੰਧ ਭੇਜਦੇ ਹੈ।
ਹੂੰ
ਅਤੇ ਇੱਕ ਦਸਵੰਧ ਸਾਡਾ ਕਲਾ ਦਾ ਵੀ ਰੱਬ ਨੇ ਜਿਹੜੀ ਸਾਨੂੰ ਦਾਤ ਦਿੱਤੀ ਹੈ, ਇਹਦਾ ਦਸਵੰਧ ਵੀ ਜ਼ਰੂਰੀ ਹੈ।
ਜੀ
ਅਤੇ ਇੱਦਾਂ ਦੇ ਗਾਣੇ, ਕਿਉਂਕਿ ਜਿੰਨਾ ਯੂਥ ਜਿਨ੍ਹਾਂ ਨੂੰ ਫੁਕਰੇ ਕਹਿ ਕੇ ਵੀ ਚੌੜੇ ਟਾਇਰਾਂ 'ਤੇ ਗੇੜੀਆਂ ਮਾਰਦੇ ਆ, ਹੈ ਨਾ, ਉਹਨਾਂ ਨੇ ਹਾਂ ਹਾਂ ਸਭ ਤੋਂ ਮੂਹਰੇ ਉਹੀ ਨੇ, ਹੈ ਨਾ।
ਹੂੰ ਵੱਡੇ ਡਿੱਕ ਲਾਏ ਹੁੰਦੇ ਆ, ਫੁਕਰੇ ਆ। ਹੂੰ
ਅਤੇ ਸਾਡੇ ਜਿਹੜੇ ਗਾਣੇ ਸੁਣਦੇ ਆ, ਹੈ ਨਾ, ਸੇਵਾ ਵੇਲੇ ਵੀ ਜਿਹੜੇ ਟਰੈਕਟਰਾਂ ਨੂੰ ਬੋਚ ਬੋਚ ਕੇ ਰੱਖਦੇ ਆ, ਹੈ ਨਾ, ਉਹ ਘਰਾਂ 'ਚ ਲੋਕ ਲਾ ਲਏ ਉਹਨਾਂ ਨੇ।
ਹੂੰ ਬਿਲਕੁਲ। ਪੰਜ ਪੰਜ ਛੇ ਛੇ ਫੁੱਟ ਪਾਣੀ ਦੇ ਵਿੱਚ ਉਤਰਿਆ ਹੋਊ ਟਰੈਕਟਰ।
ਹਾਂ, ਹੁਣ ਪਣਡੁੱਬੀਆਂ ਬਣ ਕੇ ਇਹ ਜਿਹੜੇ ਜੱਟਾਂ ਦੇ ਜਹਾਜ਼ ਆ, ਇਹ ਸ਼ੂਕ ਰਹੇ ਆ।
ਹੂੰ ਜੀ
ਅਤੇ ਇੱਕ ਗਾਣਾ ਮੈਂ ਚੜ੍ਹਦੀ ਕਲਾ Punjab, ਪ੍ਰਗਟ ਸਿੰਘ ਜੈਲਦਾਰ ਸਾਡੇ ਮਿੱਤਰ ਨੇ, ਜਿਨ੍ਹਾਂ ਨੇ ਗਾਣਾ ਮੇਰਾ ਲਿਖਿਆ ਸੀ, ਭਾਵੇਂ ਦੋ ਪਰਸੈਂਟ ਹੀ ਨੇ, ਸੌ ਪਰਸੈਂਟ ਲਈ ਲੰਗਰ ਲਾਉਂਦੇ।
ਜੀ ਜੀ
ਅਤੇ ਇੱਕ ਗਾਣਾ ਮੈਂ ਹੋਰ ਤੁਹਾਡੇ ਰੂਬਰੂ ਕਰਦਾ।
ਜੀ ਬਿਲਕੁਲ।
ਕੋਈ ਨੰਗੇ ਪੈਰੀ ਲੱਗਾ ਭਰੀ ਆਉਂਦਾ ਕੋਈ ਟਰਾਲੀ, ਬਾਬੇ ਨਾਨਕ ਨੇ ਭਰੀ ਝੋਲੀ ਹੋ ਗਈ ਸੀ ਜੋ ਖਾਲੀ। ਕਿਸੇ ਪਿੰਡ ਲੈ ਲੈ ਗੋਦ, ਕਿਸੇ ਟਾਹਣੀਆਂ ਤੇ ਡੇਰੇ, ਤੇਰਾ ਦਿੱਤਾ ਅੱਗੇ ਦੰਦੇ ਰੰਗ ਮਾਲਕਾਂ ਨੇ ਤੇਰੇ। ਪਾਣੀ ਘਰ ਬਾਰ ਰੋੜ ਲੈ ਗਏ ਸਾਰੇ, ਪੈਰਾਂ ਉੱਤੇ ਹੋਊਗਾ ਖੜਾ ਇਹ Punjab ਹੈ ਜੋ ਹੌਸਲਾ ਨਾ ਹਾਰੇ, ਪੈਰਾਂ ਉੱਤੇ ਹੋਊਗਾ ਖੜਾ। ਖੜਾ ਯੂਪੀ ਹਰਿਆਣਾ ਵਾਂਗ ਸਕਿਆ ਭਰਾਵਾਂ, ਸਾਰੇ ਐਨ ਆਰ ਆਈ ਪੰਜਾਬੀ ਬਣੇ ਸੱਜੀਆਂ ਨੇ ਬਾਵਾਂ। ਨਾ ਕੋਈ ਮੁਸਲਿਮ ਹਿੰਦੂ, ਨਾ ਕੋਈ ਮੁਸਲਿਮ ਹਿੰਦੂ, ਭੁੱਲੇ ਸਭ ਜਾਤਾਂ ਪਾਤਾਂ। ਨਾਲ ਲੱਗ ਬਾਬਾ ਨਾਨਕ ਵੰਡ ਰਿਹਾ ਏ ਸੌਗਾਤਾਂ, ਮੋਢੇ ਨਾਲ ਮੋਢਾ ਜੋੜ ਖੜੇ ਸਾਰੇ, ਰਹਿਣੀ ਸਦਾ ਚੜ੍ਹਦੀ ਕਲਾ। ਇਹ Punjab ਹੈ ਜੋ ਹੌਸਲਾ ਨਾ ਹਾਰੇ, ਰਹਿਣੀ ਸਦਾ ਚੜ੍ਹਦੀ ਕਲਾ।
ਹਾਂਜੀ
ਜੀ ਬਿਲਕੁਲ। ਆਪਾਂ ਤੁਰ ਕੇ ਗੱਲ ਕਰਦੇ ਹਾਂ। ਚੜ੍ਹਦੀ ਕਲਾ ਹਮੇਸ਼ਾ ਜਿਹੜਾ Punjab ਦੇ ਤਸੀਰ ਦੇ ਵਿੱਚ ਰਹੀ ਹੈ ਕਿ ਮਾਰਾਂ ਡੂੰਘੀਆਂ ਬਹੁਤ ਪੈਂਦੀਆਂ ਰਹੀਆਂ ਨੇ, ਚਾਹੇ ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਵੱਡਾ ਸਹਿਯੋਗ ਦਿੱਤਾ ਔਰ Punjab ਸਮੇਂ-ਸਮੇਂ ਤੇ ਮਾਰਾਂ ਚੋਂ ਉੱਠਦਾ ਰਿਹਾ।
ਹਾਂਜੀ।
ਔਰ ਜਿਵੇਂ ਹੂੰ
ਇਹ ਤੁਸੀਂ ਦੇਖੋਗੇ, ਹਾਂਜੀ, ਉਧਰ ਤਾਂ ਬਿਲਕੁਲ ਡਿੱਗ ਚੁੱਕੇ ਸੀਗੇ ਕਮਰੇ ਇਹਨਾਂ ਦੇ, ਤੇ ਇਹ ਵੀ ਖਤਮ ਹੀ ਹੈ, ਇਹ ਛੱਤ ਸਾਰੀ ਡਿੱਗੀ ਹੋਈ ਹੈ ਇੱਥੇ।
ਜੀ ਜੀ ਹੂੰ ਹੂੰ
ਤੇ ਜਿਸ ਦਿਨ ਮੈਂ ਪਹਿਲੇ ਦਿਨ ਰਾਤ ਨੂੰ ਇੱਥੇ ਪਹੁੰਚਿਆ ਸੀ, ਸੱਪ ਫਿਰਦੇ ਸੀ ਇੱਥੇ, ਪਾਣੀ ਬਹੁਤ ਜ਼ਿਆਦਾ ਸੀਗਾ।
ਜੀ
ਪਰ ਹੌਲੀ ਹੌਲੀ ਸੱਚੇ ਪਾਤਸ਼ਾਹ ਨੇ ਇਹ ਸੇਵਾ ਲਈ ਹੈ ਤੇ ਮੈਨੂੰ ਬਹੁਤ ਖੁਸ਼ੀ ਹੋਏਗੀ।
ਹੂੰ
ਸ਼ਾਇਦ ਮੈਨੂੰ ਆਪਣੀ ਘਰ ਦੀ ਕੋਠੀ ਦੀ ਇੰਨੀ ਖੁਸ਼ੀ ਨਹੀਂ ਹੋਏਗੀ ਜਿਸ ਦਿਨ ਬਹਿ ਕੇ ਇੱਥੇ ਪਾਰਟੀ ਕਰਾਂਗੇ, ਇਹਨਾਂ ਦੇ ਨਾਲ ਪਾਠ ਕਰਾਂਗੇ ਨਾਲੇ ਆ ਕੇ।
ਜੀ ਜੀ ਜੀ।
ਹਾਂਜੀ।
ਔਰ ਇਹ ਖੁਸ਼ੀ ਕਦੇ ਵੀ ਮੁੱਲ ਨਹੀਂ ਲੈਤੀ ਜਾ ਸਕਦੀ, ਜਿਹੜੇ ਇਹ ਖੁਸ਼ੀਆਂ ਨੇ।
ਪਿਛਲੇ ਇੱਕ ਮਹੀਨੇ ਦੇ ਵਿੱਚ ਜਿਹੜੀ ਮੈਂ ਨੀਂਦ ਸੁੱਤਾ, ਮੈਨੂੰ ਨਹੀਂ ਲੱਗਦਾ ਅਰਬਾਂ ਰੁਪਇਆ ਖਰਚ ਕਰਕੇ ਉਹ ਨੀਂਦ ਮੈਂ ਲੈ ਸਕਦਾ ਦੁਬਾਰੇ, ਹੈ ਨਾ।
ਹੂੰ ਜੀ ਹੂੰ
ਜਿਹੜਾ ਸਕੂਨ, ਜਿਹੜੀ ਦੌਲਤ ਹੈ, ਮੈਨੂੰ ਇੱਦਾਂ ਫੀਲ ਹੋ ਰਿਹਾ ਮੈਂ ਸਭ ਤੋਂ ਅਮੀਰ ਬੰਦਾ ਦੁਨੀਆ ਦਾ। ਜਿਹੜੀਆਂ ਦੁਆਵਾਂ, ਜਿਹੜਾ ਪਿਆਰ ਮੈਨੂੰ ਮਿਲਿਆ ਇਹਨਾਂ ਲੋਕਾਂ ਨਾਲ, ਮੈਂ ਨਹੀਂ ਭੁੱਲ ਸਕਦਾ ਸਾਰੀ ਜ਼ਿੰਦਗੀ।
ਹੂੰ ਤੁਸੀਂ ਤੁਹਾਡੇ ਬੋਲਾਂ ਦੇ ਵਿੱਚ ਦਰਦ ਹੈ, ਤੁਸੀਂ ਬੋਲ ਰਹੇ ਹੋ, ਉਹ ਲੋਕਾਂ ਨੇ ਤੁਹਾਨੂੰ ਜੋ ਪਿਆਰ ਦਿੱਤਾ ਔਰ ਭਾਵੁਕ ਵੀ ਹੋ ਗਿਆ ਬਾਈ, ਕਿਉਂਕਿ ਭਾਵੁਕ ਹੋਣਾ ਬਣਦਾ ਹੈ, ਕਿਉਂਕਿ ਲਗਾਤਾਰ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੇ ਆ, ਚਾਹੇ ਕਿਸਾਨੀ ਅੰਦੋਲਨ ਦੀ ਗੱਲ ਹੋਵੇ, ਚਾਹੇ ਹੁਣ ਦੀ ਗੱਲ ਹੋਵੇ, ਜਦੋਂ ਤੋਂ ਹੜ੍ਹ ਆਇਆ Punjab ਦੇ ਵਿੱਚ, ਹੜ੍ਹ ਰੂਪੀ ਆਫਤ ਆਈ ਆ, ਤਾਂ ਬਾਈ ਪਹਿਲੇ ਦਿਨ ਤੋਂ ਲੱਗੇ ਹੋਏ ਆ।
ਹਾਂਜੀ।
ਔਰ ਭਾਵਨਾ ਜਿਹੜੀ ਬਾਈ ਇੱਕ ਲੋਕਾਂ ਨਾਲ ਜੁੜ ਜਾਂਦੀ ਹੈ, ਔਰ ਇੱਕ ਹੁੰਦਾ ਕਿ ਆਪਾਂ ਚਲੋ ਕਿਸੇ ਨੂੰ ਜਾਣਦੇ ਨਹੀਂ, ਪਹਿਲੀ ਵਾਰ ਮਿਲਦੇ ਆ, ਪਰ ਇੱਕ ਭਾਵਨਿਕ ਤੌਰ ਤੇ ਜੁੜਨਾ ਉਹ ਬਹੁਤ ਵੱਡੀ ਗੱਲ ਹੈ।
ਮਤਲਬ ਕੁਦਰਤੀ ਆ, ਮੇਰੇ ਸੰਸਕਾਰ ਲਾ ਲਓ, ਕਿਉਂਕਿ ਮੈਂ ਤਿੰਨ ਸਾਲ ਦਾ ਸੀ ਜਦੋਂ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ।
ਜੀ ਹੂੰ
ਕਦੇ ਬਾਪੂ ਡੈਡੀ ਕਹਿ ਕੇ ਨਹੀਂ ਦੇਖਿਆ ਜ਼ਿੰਦਗੀ 'ਚ।
ਜੀ।
ਤਾਂ ਜਿੰਨੇ ਵੀ ਮੈਨੂੰ ਕਈ ਬਜ਼ੁਰਗ ਮਿਲਦੇ ਸੀ, ਜਿਹੜਾ ਇੱਕ ਮੇਰਾ ਵੀਡੀਓ ਬਹੁਤ ਵਾਇਰਲ ਹੋਇਆ, ਬੇਬੇ ਬਾਪੂ ਹੈ ਨਾ, ਦੋ ਤਿੰਨ ਦਿਨ ਤੋਂ ਭੁੱਖੇ ਸੀਗੇ, ਅਤੇ ਮੈਨੂੰ ਕਈ ਵਾਰੀ ਆਪਣੇ ਪਿਓ ਦੀ ਕਮੀ ਵੀ ਫੀਲ ਹੁੰਦੀ ਆ, ਉਹ ਝਲਕ ਨਜ਼ਰ ਆਉਂਦੀ ਆ ਉੱਥੇ।
ਹੂੰ ਜੀ ਹੂੰ ਹੂੰ
ਅਤੇ ਮੇਰੀ ਮਾਂ ਨੇ ਜੋ ਮੈਨੂੰ ਸਿਖਾਇਆ ਬਚਪਨ ਤੋਂ ਲੈ ਕੇ, ਕਿਉਂਕਿ ਬਹੁਤ ਜਿਹੜੇ ਹਾਲਾਤਾਂ 'ਚੋਂ ਮੈਂ ਨਿਕਲਿਆ, ਛੋਟੇ ਛੋਟੇ ਬੱਚੇ ਹੈ ਅਤੇ ਫਾਦਰ ਸਾਹਿਬ ਯੰਗ ਏਜ 'ਚ ਐਕਸਪਾਇਰ ਹੋ ਗਏ।
ਜੀ ਹੂੰ ਹੂੰ
ਮੇਰੀ ਮਾਤਾ ਨੇ ਬੜਾ ਦਰਦ ਅਤੇ ਸੰਤਾਪ ਹੰਢਾਇਆ, ਅਤੇ ਉਹ ਟਾਈਮ ਮੈਂ ਭੁੱਲਦਾ ਨਹੀਂ।
ਜੀ
ਜਦੋਂ ਮੈਂ ਕਿਸੇ ਮਜਬੂਰ ਨੂੰ ਦੇਖਦਾ ਇੱਦਾਂ, ਤਾਂ ਅਟੈਚਮੈਂਟ ਆਪਣੇ ਆਪ ਹੀ ਹੋ ਜਾਂਦੀ ਹੈ। ਇੱਦਾਂ ਲੱਗਦਾ ਕਿ ਜਿੱਦਾਂ ਆਪਾਂ ਡੇਲੀ ਬਾਣੀ ਪੜ੍ਹਦੇ ਹਾਂ, ਨਾ ਕੋਈ ਵੈਰੀ ਨਾ ਹੀ ਬੇਗਾਨਾ, ਹੈ ਨਾ, ਇੱਦਾਂ ਲੱਗਦਾ ਵੀ ਸਾਰੇ ਹੀ ਆਪਣੇ ਨੇ, ਅਤੇ ਉਹ ਅਟੈਚਮੈਂਟ ਆਪਣੇ ਆਪ ਬਣ ਜਾਂਦੀ ਹੈ।
ਬਿਲਕੁਲ। ਹੂੰ ਹੂੰ ਜੀ।
ਹਾਂਜੀ।
ਬਈ ਤੁਸੀਂ ਕਹਿ ਰਹੇ ਸੀ ਕਿ ਇੱਥੇ ਵੀ ਤੁਹਾਡੀ ਟੀਮ ਕੰਮ ਕਰ ਰਹੀ ਹੈ, ਜਿਵੇਂ ਹੁਣ ਲੰਮਾ ਟਾਈਮ ਕੰਮ ਲੋੜ ਪੈਣੀ ਆ, ਚਾਹੇ ਉਹ ਕਿਸੇ ਘਰ ਤੁਸੀਂ ਪਹਿਲਾ ਘਰ ਇੱਥੋਂ ਤੁਸੀਂ ਸ਼ੁਰੂਆਤ ਕਰ ਦਿੱਤੀ ਆ, ਔਰ ਟੀਮ ਵਰਕ ਥੋੜ੍ਹੀ ਜਿਵੇਂ ਤੁਸੀਂ ਆਇਡੈਂਟੀਫਾਈ ਕਰੋਗੇ ਕਿਹੜੇ ਪਿੰਡ ਦੇ ਵਿੱਚ ਕਿਹੜਾ ਘਰ ਚਾਹੀਦਾ, ਜਿਵੇਂ ਲੋਕਾਂ ਦੇ ਗਿਲੇ ਸ਼ਿਕਵੇ ਵੀ ਰਹੇ ਆ ਇਹ ਵੀ ਸਾਡੇ ਤੱਕ ਰਾਸ਼ਨ ਪਹੁੰਚਦਾ ਨਹੀਂ ਸੀ, ਹੋਰ ਲੈ ਜਾਂਦੇ ਸੀ, ਜਾਂ ਉਹ ਚੀਜ਼ਾਂ ਸਾਰੀਆਂ ਆਇਡੈਂਟੀਫਾਈ ਕਰ ਰਹੇ ਹੋ?
ਇੱਕ ਤਾਂ ਕਈ ਵਾਰੀ ਮੈਂ ਕਈ ਵੀਡੀਓ ਵੀ ਦੇਖੇ ਆ, ਹੈ ਨਾ।
ਜੀ।
ਇੱਕ ਤਾਂ Punjab ਦੇ ਉਹਨਾਂ ਲੋਕਾਂ ਨੂੰ ਮੈਂ ਰਿਕੁਐਸਟ ਕਰਦਾ ਕਿ Punjab ਦੀ ਬਹੁਤ ਜ਼ਿਆਦਾ ਰਿਸਪੈਕਟ ਹੈ ਵਰਲਡ ਵਾਈਡ, ਔਰ ਇਸ ਫਲੱਡ ਤੋਂ ਬਾਅਦ ਹੋਰ ਜ਼ਿਆਦਾ ਉੱਚੀ ਹੋਈ ਹੈ ਕਿ ਇੱਕ ਦੂਜੇ ਲਈ ਖੜ੍ਹਦੇ ਆ।
ਬਿਲਕੁਲ ਜੀ।
ਕਈ ਇੱਕਾ ਦੁੱਕਾ ਮੇਰੇ ਵਰਗੇ ਮੂਰਖ ਹੁੰਦੇ ਆ, ਹੈ ਨਾ, ਰਾਸ਼ਨ ਹੈ ਨਾ ਖੋਹ ਲਿਆ।
ਹੂੰ ਹੂੰ ਮੈਂ ਤਾਂ ਤੁਹਾਡੇ ਨਾਲ ਵੀ ਹੋਇਆ ਜੀ।
ਮੇਰਾ ਵੀ ਹੋਇਆ, ਇੱਕ ਦਿਨ ਕੱਪੜੇ ਫਟ ਗਏ ਸੀ ਮੇਰੇ, ਹੈ ਨਾ, ਮੇਰੇ ਨਾਲ ਵੀ ਹੋਇਆ।
ਹੂੰ
ਕਈ ਵਾਰੀ ਇੱਦਾਂ ਹੋ ਜਾਂਦਾ ਸਟਾਰਟਿੰਗ ਦੇ ਵਿੱਚ, ਹੋ ਸਕਦਾ ਜੇ ਮੈਂ ਉਸ ਜਗ੍ਹਾ 'ਤੇ ਹੋਵਾਂ ਸ਼ਾਇਦ ਮੈਂ ਵੀ ਇੱਦਾਂ ਕਰਦਾ, ਹੈ ਨਾ।
ਜੀ।
ਅਤੇ ਕਈ ਤਰ੍ਹਾਂ ਦੇ ਇੱਥੇ ਲੰਗਰ ਚੱਲ ਰਹੇ ਆ। ਮੈਂ ਦੂਜੇ ਪੱਖ ਨਾਲ ਦੇਖਦਾ ਜਿੱਦਾਂ, ਹੈ ਨਾ, ਇੱਕ ਪਹਿਲਾਂ ਫਲੱਡ ਦਾ ਹੜ੍ਹ ਆਇਆ ਪਹਿਲਾਂ, ਇੱਕ ਦੂਜਾ ਹੜ੍ਹ ਆਇਆ ਸੇਵਾ ਦਾ, ਜਿਹਦੇ 'ਚ ਜਾਤਾਂ ਪਾਤਾਂ, ਹਿੰਦੂ ਮੁਸਲਮਾਨ ਸਿੱਖ ਈਸਾਈ ਖਤਮ ਹੋ ਗਏ, ਪਿਆਰ ਦਾ, ਭਾਈਚਾਰਕ ਸਾਂਝ ਦਾ, ਹਰਿਆਣੇ Punjab ਯੂਪੀ ਦਾ ਉਹ ਵਾਲਾ ਹੜ੍ਹ ਆਇਆ।
ਹੂੰ ਹੂੰ ਜੀ। ਹੂੰ ਜੀ। ਹੂੰ
ਤੀਜਾ ਰਾਸ਼ਨਾਂ ਦਾ ਹੜ੍ਹ ਆਇਆ।
ਜੀ।
ਚੌਥਾ ਹੜ੍ਹ ਆਇਆ, ਹੁਣ ਮੇਰੇ ਵਰਗੇ ਕਈ ਵੋਟਾਂ ਵੀ ਬਣਾ ਰਹੇ ਆ, ਵੋਟਾਂ ਦਾ ਵੀ ਲੰਗਰ ਲੱਗਿਆ ਹੋਇਆ।
ਹੂੰ ਜੀ।
ਦੂਜਾ ਪਾ ਇਹ ਮਤਲਬ ਇਹਨੂੰ ਦੋ ਤਰੀਕੇ ਨਾਲ ਦੇਖ ਸਕਦੇ ਹਾਂ, ਵੋਟਾਂ ਬਣਾਉਣ ਵਾਲੇ ਵੋਟਾਂ ਬਣਾ ਰਹੇ ਆ।
ਜੀ। ਹੂੰ
ਕਈ ਮੇਰੇ ਵਰਗੇ ਇੱਦਾਂ ਵੀ ਸੀਗੇ ਵੀ ਮੇਨ ਰੋਡ 'ਤੇ ਸਰਪੰਚ ਨੰਬਰਦਾਰ ਖਲੋ ਕੇ ਟਰਾਲੀਆਂ ਆ ਰਹੀਆਂ ਨੇ ਵੀ ਚਲੋ ਆਪਣੇ ਬੰਦਿਆਂ ਨੂੰ ਦੇ ਦਈਏ।
ਹੂੰ ਆਪਾਂ ਉਹਨੂੰ ਦੇ ਦਈਏ।
ਹਾਂ, ਮੈਂ ਮੈਨੂੰ ਗਲਤ ਨਹੀਂ ਸਮਝਦਾ, ਹੁਣ ਜੇ ਲੰਗਰ ਲੱਗਿਆ ਹੀ ਹੋਇਆ ਤਾਂ ਸਾਰੇ ਤਰ੍ਹਾਂ ਦੇ ਲਾਹੇ ਚੱਲ ਰਹੇ ਆ ਇੱਥੇ, ਹੈ ਨਾ।
ਹੂੰ ਜੀ। ਬਿਲਕੁਲ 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 ਜੀ।
ਮੈਂ ਇਹਨੂੰ ਪੋਜ਼ੀਟਿਵ ਲੈਂਦਾ, ਪਰ ਫਿਰ ਵੀ ਜੇ ਆਪਾਂ ਸਿਸਟਮੈਟਿਕ ਚੱਲੀਏ, ਕਿਉਂਕਿ ਸਟਾਰਟਿੰਗ ਦੇ ਵਿੱਚ ਤਾਂ ਬਹੁਤ ਐਮਰਜੈਂਸੀ ਸੀਗੀ, ਤਾਂ ਹੀ ਆਪਾਂ ਨੇ ਹੁਣ ਜਿਹੜੀ ਹੈ ਸਿਸਟਮ ਬਣਾਇਆ ਕਿ ਇੱਕ ਤਾਂ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਸ਼ੰਭੂ ਬਾਰਡਰ ਦੇ ਲਾਗੇ, ਉੱਥੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕੋਈ ਵੀ ਚੀਜ਼ ਜਾ ਕੇ ਤੁਸੀਂ, ਪ੍ਰਿਤਪਾਲ ਸਿੰਘ ਨੇ ਉੱਥੇ ਮੈਨੇਜਰ ਸਾਹਿਬ ਬੜੇ ਸਤਿਕਾਰਯੋਗ ਹਸਤੀ ਨੇ, ਹਰਿਆਣਾ ਐਸ ਜੀ ਪੀ ਸੀ ਹੈ ਉਹ ਵੀ ਬਹੁਤ ਸਾਨੂੰ ਸਪੋਰਟ ਕਰ ਰਹੀ ਹੈ।
ਹੂੰ ਜੀ। ਜੀ। ਹੂੰ ਜੀ।
ਉੱਥੇ ਜਾ ਕੇ ਤੁਸੀਂ ਕੋਈ ਵੀ ਚੀਜ਼ ਹੈ ਜਮ੍ਹਾਂ ਕਰਾ ਸਕਦੇ ਹੋ, ਉੱਥੋਂ ਸਾਡੀਆਂ ਟੀਮਾਂ ਅੱਗੇ ਆਪਣੇ ਆਪ ਡਿਸਟਰੀਬਿਊਟ ਕਰੀ ਜਾ ਰਹੀਆਂ ਨੇ।
ਜੀ।
ਇੱਕ ਤੀਜੀ ਹੁਣ ਡੀਜ਼ਲ ਦੀ ਸਾਡੀ ਹੈਗੀ ਆ ਪਲਾਨਿੰਗ, ਅਤੇ ਆਪਾਂ ਕੱਲ੍ਹ ਨੂੰ ਮੈਂ ਆਪ ਵੀ ਇੱਥੇ ਟਰੈਕਟਰ ਲੈ ਕੇ ਡਿਊਟੀ ਆਪ ਵੀ ਦੇਣੀ ਹੈ ਗਰਾਊਂਡ ਜ਼ੀਰੋ 'ਤੇ ਜਾ ਕੇ।
ਹੂੰ ਜੀ। ਹੂੰ
ਪਹਿਲਾਂ ਵੀ ਆਪਣੇ ਇੱਕ ਮਿੱਤਰ ਕੋਲ ਆਪਾਂ ਲੱਖ ਰੁਪਏ ਜਮ੍ਹਾਂ ਕਰਾ ਕੇ ਆਏ ਸੀਗੇ, ਉੱਥੇ ਡੀਜ਼ਲ ਦੀ ਸੇਵਾ ਚੱਲਦੀ ਰਹੀ।
ਜੀ।
ਹੋਰ ਵੀ ਕਈ ਮੇਰੇ ਦੋਸਤ ਲੈ ਕੇ ਆ ਰਹੇ ਆ।
ਹੂੰ
ਮੈਨੂੰ ਇਹ ਹੈ ਕਿ ਜਿੰਨੀ ਕੁ ਸਾਡੀ ਔਕਾਤ ਹੈ ਅਤੇ ਆਪਾਂ ਲੱਗੇ ਰਹੀਏ, ਪਰ ਮੇਰੀ ਕੋਈ ਐਨ ਜੀ ਓ ਨਹੀਂ ਹੈਗੀ, ਆਪਾਂ ਕਿਸੇ ਤੋਂ ਫੰਡ ਨਹੀਂ ਲੈ ਰਹੇ।
ਜੀ। ਹੂੰ
ਮੈਨੂੰ ਕਈ ਵੀਡੀਓਜ਼ ਇੱਦਾਂ ਦੇ ਆਏ ਆ ਮੇਰੇ ਨਾਂ 'ਤੇ, ਕਈ ਮੇਰੇ ਵੀਡੀਓ ਲੈ ਕੇ ਬਹੁਤ ਬੰਦੇ ਪੈਸਾ ਲੈ ਵੀ ਗਏ।
ਤੁਹਾਡੇ ਨਾਂ ਤੇ। ਹੂੰ
ਹਾਂ, ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਵੀ ਜੇ ਲੈ ਲਏ ਕੋਈ ਗੱਲ ਨਹੀਂ, ਅੱਗੇ ਥੋੜ੍ਹਾ ਬਹੁਤ ਲਾ ਦਿਓ।
ਇੱਥੇ ਤੁਸੀਂ ਜਿਹੜੇ ਵੀ ਲੋਕ ਹੈਗੇ ਆ ਇੱਥੇ, ਪਤਾ ਕਿ ਜਦੋਂ ਕਿਸੇ ਨੇ ਸੇਵਾ ਭੇਜਣੀ ਹੁੰਦੀ ਆ, ਉਹ ਉੱਥੇ ਬਹੁਤ ਫਰਕ ਪਾਉਂਦੀਆਂ ਨੇ ਇਹ ਚੀਜ਼ਾਂ, ਕਿ ਅਗਲਾ ਪਹਿਲਾਂ ਭੇਜੀ ਸੀ ਗਈ ਨਹੀਂ, ਸ਼ਾਇਦ ਹੁਣ ਵੀ ਉਵੇਂ ਹੋ ਜਾਊਗਾ।
ਦੇਖੋ, ਡਿਪੈਂਡ ਕਰਦਾ ਹਰ ਇੱਕ ਬੰਦੇ ਦਾ, ਤੁਹਾਡਾ ਜ਼ਮੀਰ ਕਿੱਦਾਂ ਦਾ ਹੈ, ਤੁਹਾਡੇ ਸੰਸਕਾਰ ਕਿੱਦਾਂ ਦੇ ਆ, ਤੁਹਾਡੀ ਫੈਮਿਲੀ ਬੈਕਗਰਾਊਂਡ ਕੀ ਹੈ।
ਬਿਲਕੁਲ। ਹੂੰ
ਚੰਗੇ ਬੰਦੇ ਸਾਰੇ ਤਰ੍ਹਾਂ ਦੇ ਬੰਦੇ ਨੇ, ਅਤੇ ਇੰਨੀ ਵੱਡੀ ਮੁਸੀਬਤ ਹੈ, ਇੱਦਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਚੰਗੇ ਵੀ ਨੇ ਮੰਦੇ ਵੀ ਨੇ।
ਜੀ।
ਹੁਣ ਜੇ ਕਿਸੇ ਨੇ ਦਸ ਰੁਪਏ ਆਏ ਆ, ਪੰਜ ਸੱਤ ਖਾ ਲਏ ਕੋਈ ਗੱਲ ਨਹੀਂ, ਦੋ ਚਾਰ ਤਾਂ ਲਾਓ ਅੱਗੇ, ਹੈ ਨਾ, ਲਾ ਵੀ ਰਹੇ ਨੇ, ਹੈ ਨਾ।
ਹੂੰ ਜੀ। ਜੀ।
ਅਤੇ ਮੈਂ ਤਾਂ ਧੰਨਵਾਦ ਕਰਦਾ ਸਾਰਿਆਂ ਦਾ, ਮੇਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ, ਇਕੱਲੇ ਇਕੱਲੇ ਕਲਾਕਾਰ ਦਾ, ਕੋਈ ਫਾਈਨੈਂਸ਼ੀਅਲੀ ਹੈਲਪ ਕਰ ਰਿਹਾ, ਕੋਈ ਗਰਾਊਂਡ ਜ਼ੀਰੋ 'ਤੇ ਹੈ, ਕਿਸੇ ਦੀ ਟੀਮ ਲੱਗੀ ਹੈ।
ਜੀ। ਹੂੰ ਹੂੰ
ਤੇ ਕਲਾਕਾਰ ਭਾਈਚਾਰੇ ਅੱਗੇ ਮੇਰਾ ਹੱਥ ਜੁੜਦਾ।
ਤੁਸੀਂ ਗੀਤ ਵੀ ਗਾਇਆ ਸੀ, ਤੇ ਚਾਹੇ ਗਿੱਪੀ ਗਰੇਵਾਲ ਦੀ ਗੱਲ ਹੋਵੇ, ਮਨਕੀਰਤ ਦੀ ਗੱਲ ਹੋਵੇ, ਸਾਰੇ ਕੰਮ ਕਰ ਰਹੇ ਆ ਤੁਸੀਂ ਵੀ।
ਬਿਲਕੁਲ ਜੀ, ਮਤਲਬ ਕੋਈ ਨਹੀਂ ਪਿੱਛੇ ਰਿਹਾ। ਕਿਸੇ ਨੇ ਆਪਣੇ ਸ਼ੋਅ ਦੀ ਜਿਹੜੀ ਉਹ ਕਮਾਈ ਹੈ ਉਹ ਲੇਖੇ ਲਾ ਰਿਹਾ ਹੈ ਨਾ।
ਹੂੰ ਹੂੰ
ਮਨਕੀਰਤ ਬਾਈ ਟਰੈਕਟਰ ਲੈ ਕੇ ਆ ਰਿਹਾ, ਕੋਈ ਗਿੱਪੀ ਬਾਈ ਜਿੱਦਾਂ ਜੇ ਮੱਝਾਂ ਦਾ ਲੰਗਰ ਲਾਤਾ ਹੈ ਨਾ, ਦਿਲਜੀਤ ਵੀਰੇ ਦੀ ਟੀਮ ਲੱਗੀ ਹੋਈ ਹੈ ਕਈ ਪਿੰਡਾਂ ਦੇ, ਮਤਲਬ ਕੋਈ ਨਹੀਂ ਪਿੱਛੇ ਰਿਹਾ।
ਜੀ।
ਬੱਬੂ ਮਾਨ ਬਾਈ ਵੀ ਬਹੁਤ ਵੱਡੇ ਲੈਵਲ 'ਤੇ ਹੈਲਪ ਕਰ ਰਹੇ ਆਪਣੇ ਸ਼ੋਅ ਦੀ ਕਮਾਈ ਹੈ।
ਜੀ।
ਰਣਜੀਤ ਬਾਵਾ ਵੀ, ਮਤਲਬ ਕਈਆਂ ਦੇ ਨਾਂ ਵੀ ਨਹੀਂ ਮੈਂ ਜਾਣਦਾ, ਕਈਆਂ ਨੇ ਵੀਡੀਓ ਵੀ ਨਹੀਂ ਪਾਈ।
ਹੂੰ
ਮੈਨੂੰ ਫੋਨ ਕਈਆਂ ਦੇ ਆ ਚੁੱਕੇ ਆ ਵੀ ਕੋਈ ਹੈਲਪ ਚਾਹੀਦੀ ਹੈ, ਆਪਾਂ ਤੁਹਾਡੇ ਨਾਲ ਆ।
ਜੀ।
ਜ਼ਰੂਰੀ ਨਹੀਂ ਕਿ ਮੇਰੇ ਵਰਗੇ ਮੂਰਖ ਕਈ ਜੇ ਕੋਈ ਵੀਡੀਓ ਪਾ ਰਿਹਾ ਕਿ ਉਹੀ ਹੈਲਪ ਕਰ ਰਿਹਾ ਬਾਈ, ਹੈ ਨਾ।
ਹੂੰ ਜੀ, ਬਿਲਕੁਲ ਬਿਲਕੁਲ।
ਬਹੁਤ ਬੰਦੇ ਤੇ ਕਲਾਕਾਰ ਕਈ ਇੱਦਾਂ ਦੇ ਵੀ ਹੈਗੇ ਜਿਨ੍ਹਾਂ ਦਾ ਪਤਾ ਹੀ ਨਹੀਂ, ਹੈ ਨਾ।
ਕਈ ਪਰਦੇ ਦੇ ਪਿੱਛੇ ਵੀ ਹੈਗੇ ਆ। ਜੀ
ਤੇ ਮੈਂ ਚਾਹੁੰਦਾ ਇੱਕ ਉਹ ਲਾਈਨਾਂ ਵੀ ਆਪਾਂ ਜ਼ਰੂਰ ਕਲਾਕਾਰ ਭਾਈਚਾਰੇ ਵਾਲੀਆਂ ਸੁਣਾ ਦੇ।
ਜੀ, ਬਿਲਕੁਲ ਬਿਲਕੁਲ।
ਹਾਂਜੀ। ਕੋਈ ਰਾਸ਼ਨ ਲਿਆਵੇ, ਕੋਈ ਭੇਜਦਾ ਦਵਾਈਆਂ, ਕੋਈ ਫੀਡ ਦੇ ਟਰਾਲੇ, ਕਿਸੇ ਬੇੜੀਆਂ ਕਲਾਈਆਂ। ਜਦੋਂ ਜਦੋਂ ਵੀ Punjab ਉੱਤੇ ਆਇਆ ਮਾੜਾ ਸਮਾਂ, ਕਲਾਕਾਰ ਭਾਈਚਾਰਾ ਪਿੱਛੇ ਹਟਦਾ ਨੀ ਜਮਾਂ। ਮਾਂ ਬੋਲੀ ਦੇ ਪੁੱਤਰ ਸ਼ੇਰ ਬੱਗੇ, ਧੰਨਵਾਦ ਕਲਾਕਾਰਾਂ ਨੂੰ, ਲੋੜ ਪੈਣ ਵੇਲੇ ਸਾਰਿਆਂ ਤੋਂ ਅੱਗੇ, ਧੰਨਵਾਦ ਕਲਾਕਾਰਾਂ ਨੂੰ।
ਜੀ ਬਿਲਕੁਲ।
ਹਾਂਜੀ।
ਆਪਾਂ ਅੱਗੇ ਵੀ ਬਾਈ ਗੱਲ ਕਰਦੇ ਹਾਂ ਜਾ ਕੇ ਤੁਰ ਕੇ। ਜਿਵੇਂ ਤੁਸੀਂ ਪਹਿਲਾਂ ਹਿੰਦੂ, ਮੁਸਲਿਮ, ਸਿੱਖ, ਈਸਾਈ ਦੀ ਗੱਲ ਕੀਤੀ ਹੈ, ਕਈਆਂ ਨੇ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਦੋਵਾਂ ਦੇ ਵਿੱਚ, ਤਿੰਨਾਂ ਦੇ ਵਿੱਚ ਹੀ, ਔਰ ਲੱਗਦਾ ਕਿ ਜਿਵੇਂ ਹੁਣ ਆਫਤ ਆਈ ਹੈ, ਜਦੋਂ ਜਦੋਂ ਵੀ ਇੱਕ ਗੱਲ ਸਿੱਧ ਹੁੰਦੀ ਹੈ ਕਿ ਜਦੋਂ ਜਦੋਂ ਵੀ Punjab ਦੇ ਉੱਪਰ ਮਾਰ ਪਊਗੀ, ਇਹ ਸਾਰੇ ਇੱਕ ਝੰਡੇ ਦੇ ਹੇਠ ਇਕੱਠੇ ਦਿਖਾਈ ਦੇਣਗੇ।
ਹੂੰ ਬਈ ਜਿਹੜੇ Punjab ਦੀ ਧਰਤੀ ਦੇ ਵਿੱਚ ਗੁੜਤੀ ਹੈ ਨਾ, ਜਿਹੜਾ <clears throat> ਮਾਨਸ ਕੀ ਜਾਤ ਇੱਕ ਹੈ ਪਹਿਚਾਨ, ਉਹਦਾ ਡੀ ਐਨ ਏ ਹੈ Punjab ਦਾ, ਚਾਹੇ ਹਿੰਦੂ ਹੈ, ਸਭ ਤੋਂ ਮਹਾਨ ਹੈ ਦੁਨੀਆ 'ਚ।
ਜੀ ਜੀ ਹੂੰ ਬਿਲਕੁਲ।
ਜਿਹੜੀ ਆਈਡੀਓਲੋਜੀ ਹੈ ਤੇ ਉਹ ਉਹ ਸਾਰਿਆਂ ਤੋਂ ਵਧੀਆ ਹੈ ਇਹਨਾਂ ਦੀ।
ਜੀ।
ਹਮੇਸ਼ਾ ਦਸਵੰਧ ਵੀ ਕੱਢਦੇ ਹੈ। ਹੁਣ ਜਿੰਨੇ ਵੀ ਲੰਗਰ ਚੱਲੇ ਆ, ਹੈਲਪ ਚੱਲੀ ਹੈ, ਕੋਈ ਪਿੱਛੇ ਨਹੀਂ ਰਿਹਾ, ਚਾਹੇ ਕ੍ਰਿਸਚਨ ਭਾਈਚਾਰਾ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ।
ਹੂੰ
ਕਿੰਨੇ ਵੱਡੇ ਵੱਡੇ ਲੰਗਰ, ਮੈਂ ਆਪ ਮੇਵਾਤ ਦੇ ਮੁਸਲਮਾਨਾਂ ਦੀਆਂ ਬਹੁਤ ਟਰਾਲੀਆਂ ਅਟੈਂਡ ਕੀਤੀਆਂ ਨੇ। ਲੁਧਿਆਣੇ ਹੈੱਡ ਆਫਿਸ ਉਹਨਾਂ ਨੇ ਬਣਾਇਆ ਹੋਇਆ।
ਜੀ।
ਮਤਲਬ ਇਹ ਚੀਜ਼ਾਂ ਛੋਟੀਆਂ ਰਹਿ ਗਈਆਂ।
ਹੂੰ
ਹਾਲਾਂਕਿ ਪਹਿਲਾਂ ਵੀ ਇਹ ਚੀਜ਼ਾਂ ਦੀ ਜ਼ਿਆਦਾ ਇੰਪੋਰਟੈਂਸ ਹੈਗੀ ਨਹੀਂ, ਪਰ ਹੁਣ ਲੋਕਾਂ ਦਾ ਸੇਵਾ ਭਾਵ ਦੇਖ ਕੇ ਸਾਰੇ ਅੱਗੇ ਮੇਰਾ ਸਿਰ ਝੁਕਦਾ। ਔਰ ਬਹੁਤ ਵੱਡੇ ਲੈਵਲ 'ਤੇ ਜਿਹੜਾ ਹਿਊਮੈਨਿਟੀ ਦਾ ਜਿਹੜਾ ਮੈਸੇਜ ਗਿਆ, ਸਰਬੱਤ ਦੇ ਭਲੇ ਦੀ ਇਕੱਲੀ ਅਰਦਾਸ ਨਹੀਂ ਕਰਨੀ, ਹੈ ਨਾ, ਉਹ ਤੁਹਾਡੇ ਕਿਰਦਾਰ ਦੇ ਵਿੱਚ ਹੋਣੀ ਚਾਹੀਦੀਆਂ ਚੀਜ਼ਾਂ, ਹੈ ਨਾ।
ਜੀ। ਹੂੰ ਹੂੰ ਜੀ।
ਉਹ ਚੀਜ਼ ਵੱਡੇ ਵੱਡੇ ਪੱਧਰ 'ਤੇ ਮੂਹਰੇ ਆਈ ਹੈ ਔਰ ਲੋਕਾਂ ਦੇ ਵਿੱਚ ਭਾਈਚਾਰਕ ਸਾਂਝ ਹੈ, ਧਰਮਾਂ ਦੇ ਰੌਲੇ ਹੈ। ਇਸ ਫਲੱਡ ਤੋਂ ਬਾਅਦ ਉਹ ਘਟੇ ਆ ਬਹੁਤ ਜ਼ਿਆਦਾ। ਇਹ ਮੈਂ ਸਾਰਿਆਂ ਦਾ, ਸਾਰੇ ਮਤਲਬ ਮੇਰੇ ਨਜ਼ਰਾਂ 'ਚ ਤਾਂ ਧਰਮ ਇੱਕੋ ਹੀ ਹੈ।
ਹੂੰ ਜੀ।
ਬਾਬੇ ਨਾਨਕ ਨੇ ਹੀ ਸਿਖਾਇਆ ਇੱਕ ਓਂਕਾਰ, ਰੌਲੇ ਸਾਡੇ ਖਤਮ ਕੀਤੇ ਆ।
ਹੂੰ
ਪਰ ਮੇਰੇ ਵਰਗੇ ਮੂਰਖਾਂ 'ਚ ਈਗੋ ਆ ਜਾਂਦੀ ਹੈ ਕਈ ਵਾਰੀ, ਆਪਾਂ ਫੇਰ ਉਲਝ ਜਾਂਦੇ ਆ ਨਾ ਚੀਜ਼ਾਂ 'ਚ।
ਜੀ, ਬਿਲਕੁਲ ਬਿਲਕੁਲ।
ਪਰ ਇਸ ਫਲੱਡ ਨੇ ਸਾਨੂੰ ਸਿਖਾਇਆ ਵੀ ਯਾਰ ਛੋਟੀਆਂ ਚੀਜ਼ਾਂ ਨੇ, ਆਪਾਂ ਇੱਕ ਦੀ ਗੱਲ ਕਰੀਏ, ਮਾਨਸ ਕੀ ਜਾਤ ਇੱਕ ਹੈ ਪਹਿਚਾਨ ਬੋਧੀ, ਤੇ ਸਰਬੱਤ ਦੇ ਭਲੇ ਦੀ ਇਕੱਲੀ ਅਰਦਾਸ ਨਹੀਂ ਕਰਨੀ, ਜਦੋਂ ਲੋੜ ਪਵੇ ਜਾਨਾਂ ਵਾਰ ਦਿਓ।
ਹੂੰ ਜੀ। ਹੂੰ
ਤੇ ਪੰਜਾਬੀਆਂ ਨੇ ਦਿਖਾਇਆ।
ਆਈਡੀਓਲੋਜੀ ਵੀ ਅਪਣਾਉਣੀ ਪੈਣੀ ਆ ਉਹ।
ਹਾਂਜੀ, ਉਹ ਕਿਰਦਾਰ 'ਚ ਇਕੱਲੀ ਫਿਜ਼ੀਕਲ ਅਪੀਅਰੈਂਸ ਨਹੀਂ ਹੈ ਨਾ, ਉਹ ਕਿਰਦਾਰ ਦੇ ਵਿੱਚ ਚੀਜ਼ਾਂ ਹੋਣੀ ਚਾਹੀਦੀਆਂ ਨੇ।
ਜੀ
Punjab, ਹਰ ਇੱਕ ਪੰਜਾਬੀ ਨੇ, ਹਰ ਇੱਕ ਧਰਮ ਦੇ ਪੰਜਾਬੀ ਨੇ ਉਹ ਚੀਜ਼ ਹੈ ਵਰਲਡ ਦੇ ਅੱਗੇ ਇੱਕ ਐਗਜ਼ਾਮਪਲ ਸੈੱਟ ਕੀਤਾ ਔਰ ਪੂਰੀ ਦੁਨੀਆ ਦੇ ਵਿੱਚ ਇਹ ਚਰਚਾ ਹੈ ਕਿ ਦੁਨੀਆ 'ਚ ਜਦੋਂ ਅਣਖ ਲਈ ਲੜਨ ਦੀ ਗੱਲ ਹੋਵੇ, ਹੱਕ ਸੱਚ ਲਈ ਲੜਨ ਦੀ ਗੱਲ ਹੋਵੇ, ਇਹ ਲੀਡ ਕਰਦੇ ਆ, ਜਿੱਦਾਂ ਕਿਸਾਨੀ ਅੰਦੋਲਨ 'ਚ ਹੋਇਆ ਸੀਗਾ, ਤੇ ਦੇਖ ਕੇ ਹੋਰ ਲੋਕੀ ਪਿੱਛੇ ਲੱਗ ਜਾਂਦੇ ਆ ਜਿਹੜੇ ਵਧੀਆ ਕਿਰਦਾਰਾਂ ਵਾਲੇ ਆ।
ਜੀ ਜੀ। ਹੂੰ ਜੀ।
ਇੱਦਾਂ ਹੀ Punjab ਦੀ ਸੇਵਾ ਨੂੰ, ਲੰਗਰਾਂ ਨੂੰ ਦੇਖਦੇ ਹੋਏ ਹਰ ਇੱਕ ਕਮਿਊਨਿਟੀ ਨੇ ਵਰਲਡ ਦੀ, ਇੰਡੀਆ ਦੀ, Punjab ਨੂੰ ਫੋਲੋ ਕੀਤਾ ਹੈ ਔਰ ਘੁੰਮ ਫਿਰ ਕੇ ਉਹੀ ਬਾਬੇ ਨਾਨਕ ਦੀ ਆਈਡੀਓਲੋਜੀ ਹੈ ਉਹ ਉੱਪਰ ਆ ਰਹੀ ਹੈ ਨਿਕਲ ਕੇ, ਤੇ ਆਪਾਂ ਬਲੈਸਡ ਫੀਲ ਕਰ ਰਹੇ ਹਾਂ ਕਿ ਆਪਾਂ ਸਾਡਾ ਕਿਰਦਾਰ ਕੀ ਹੈ ਤੇ ਆਪਾਂ ਉਸ ਚੀਜ਼ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਜੀ।
ਹੂੰ ਜੀ ਜੀ। ਹੂੰ ਜੀ। ਧੰਨਵਾਦ ਬਾਈ, ਅਸੀਂ ਵੀ ਕਾਮਨਾ ਕਰਦੇ ਹਾਂ ਕਿ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵਧੀਆ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਜੁੜ ਕੇ ਸੇਵਾ ਕਰਦੇ ਰਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਪੰਜਾਬੀ ਕਿਉਂਕਿ ਨੈਸ਼ਨਲ ਮੀਡੀਆ ਤੋਂ ਤਾਂ ਆਪਾਂ ਜ਼ਿਆਦਾ ਵਾਲੀ ਉਮੀਦ ਨਹੀਂ ਕਰਦੇ, ਬਹੁਤ ਵੱਡਾ ਰੋਲ ਨਿਭਾਇਆ ਪੰਜਾਬੀ ਮੀਡੀਆ ਨੇ, ਤੇ ਤੁਸੀਂ ਵੀ ਅੱਜ ਗਰਾਊਂਡ ਜ਼ੀਰੋ ਤੇ ਆ ਕੇ ਲੋਕਾਂ ਤੱਕ ਇੱਕ ਵਧੀਆ ਮੈਸੇਜ ਦੇ ਰਹੇ ਹੋ, ਤੁਹਾਡਾ ਵੀ ਦਿਲੋਂ ਧੰਨਵਾਦ।
ਜੀ। ਹੂੰ ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
Thank you so much.
ਤਾਂ Resham singh anmol ਇਹ ਪਹਿਲੀ ਵਾਰੀ ਨਹੀਂ ਆ, ਜਦੋਂ ਜਦੋਂ ਵੀ Punjab ਦੇ ਉੱਪਰ ਮਾਰ ਪਈ ਆ ਤਾਂ ਇਹ ਪਹਿਲ ਦੇ ਆਧਾਰ ਤੇ ਆ ਕੇ ਖੜੇ ਆ ਜੀ।
ਆ ਗਿਆ ਮੇਰਾ ਪੁੱਤਰ, ਠੀਕ ਹੈ, ਆ ਜਾ। ਇਹ ਹੈ ਸਾਡੀ ਪਿਆਰੀਆਂ ਬੱਚਿਆਂ ਜੀ, ਇਹ ਬੱਚਿਆਂ ਨੇ ਮਤਲਬ ਸਭ ਤੋਂ ਪਹਿਲਾਂ ਜਿਨ੍ਹਾਂ ਦਾ ਆਸ਼ੀਰਵਾਦ ਲਿਆ।
ਅੱਛਾ, ਇਹ ਇਹ ਬੱਚੀਆਂ ਨੇ ਇਹਨਾਂ ਨਾਲ ਲਗਾ ਜੀ।
ਅੱਛਾ, ਅੱਜ ਮੈਨੂੰ ਲੱਗਦਾ ਮਾਤਾ ਜੀ ਦੇ ਨਰਾਤੇ ਵੀ ਹੈ ਨਾ, ਤੇ ਸਾਡੇ ਤਾਂ ਦੇਵੀਆਂ ਦੇ ਦਰਸ਼ਨ ਹੋ ਗਏ ਅੱਜ, ਹੈ ਨਾ।
ਬਿਲਕੁਲ ਬਿਲਕੁਲ, ਸੁਭਾਵਿਕ ਹੈ ਜੀ, ਬਿਲਕੁਲ।
ਸਾਡਾ ਤਾਂ ਮਾਤਾ ਰਾਣੀ ਦੇ ਦਰਸ਼ਨ ਹੋ ਗਏ ਸਾਨੂੰ ਤਾਂ, ਕੰਜਕਾਂ ਅੱਜ ਆ ਗਈਆਂ ਤੇ ਇਹਨਾਂ ਤੋਂ ਆਸ਼ੀਰਵਾਦ ਲੈ ਕੇ ਇੱਦਾਂ ਦੇ ਕੰਮ ਹੈ ਜਿਹੜੇ ਹੋਰ ਵੀ ਜਿਹੜੇ ਅੱਗੇ ਕਰਨੇ ਆ, ਇਹਨਾਂ ਦੇਵੀਆਂ ਦਾ ਆਸ਼ੀਰਵਾਦ ਲੈ ਕੇ ਜਾਵਾਂਗੇ।
ਹੂੰ ਜੀ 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 ਬਿਲਕੁਲ ਬਿਲਕੁਲ ਜੀ।
ਹੂੰ
ਤਾਂ ਇੱਕ ਭਾਵਨਾ ਜਿਹੜੀ ਲੋਕਾਂ ਦੇ ਨਾਲ ਜੁੜ ਜਾਂ ਜੁੜ ਜਾਂਦੀ ਹੈ, ਜਦੋਂ ਤੁਸੀਂ ਗਰਾਊਂਡ ਲੈਵਲ ਤੇ ਆ ਕੇ ਕੰਮ ਕਰਦੇ ਹੋ ਨਾ, ਤਾਂ ਲੋਕਾਂ ਦੇ ਨਾਲ ਇੱਕ ਭਾਵਨਿਕਤਾ ਜਿਹੜੀ ਹੁੰਦੀ ਹੈ, ਭਾਵਨਾ ਜਿਹੜੀ ਹੈ ਉਹ ਲੋਕਾਂ ਦੇ ਨਾਲ ਜੁੜ ਜਾਂਦੀ ਹੈ। ਇੱਕ ਤੁਸੀਂ ਪਹਿਲੀ ਵਾਰ ਲੋਕਾਂ ਨੂੰ ਮਿਲਦੇ ਹੋ, ਫਿਰ ਵਾਪਸ ਆ ਜਾਂਦੇ ਹੋ, ਇੱਕ ਵੱਖਰੀ ਗੱਲ ਆ, ਪਰ ਜਦੋਂ ਤੁਸੀਂ ਗਰਾਊਂਡ ਲੈਵਲ ਤੇ ਹੋ ਕੇ ਕੰਮ ਕਰਦੇ ਹੋ, ਲੋਕਾਂ ਦੇ ਨਾਲ ਜਿਹੜੀ ਹੈ ਇੱਕ ਚੈਨ ਬਣ ਜਾਂਦੀ ਆ, ਭਾਵਨਾ ਜਿਹੜੀ ਭਾਵਨਾ ਜੁੜ ਜਾਂਦੀ ਹੈ।
ਆ ਉਰੇ ਆ ਬੇਟੇ।
ਉਹ Resham singh anmol ਆ, ਇਹਨਾਂ ਦੀ ਟੀਮ ਆ ਜਿਹੜੀ ਪਹਿਲਾ ਜਿਹੜਾ ਘਰ ਆ ਉਹ ਇਸ ਏਰੀਏ ਦੇ ਵਿੱਚ ਬਣਵਾ ਰਹੇ ਆ। ਹੜ੍ਹ ਇਸ ਏਰੀਏ ਦੇ ਵਿੱਚ ਆਉਂਦਾ, ਰਾਵੀ ਦਰਿਆ ਜਦੋਂ ਹੱਦਾਂ ਬੰਨੇ ਟੱਪਦਾ ਤਾਂ ਇਸ ਏਰੀਏ ਦੇ ਵਿੱਚ ਪਾਣੀ ਆਉਂਦਾ, ਔਰ ਪਹਿਲੀ ਵਾਰ ਇਹਨਾਂ ਦਾ ਘਰ ਆ ਜਿਹੜਾ ਬਣ ਰਿਹਾ। ਛੱਤਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ ਅਸੀਂ।
ਛੱਤਾਂ ਬਿਲਕੁਲ ਇੱਧਰ ਪਾਣੀ ਭਰ ਗਿਆ ਸੀਗਾ ਸਾਰੇ ਕਮਰਿਆਂ ਦੇ ਵਿੱਚ। ਇੱਧਰ ਵੀ ਜਿਵੇਂ ਬਾਈ ਨੇ ਦੱਸਿਆ ਕਿ ਬਿਲਕੁਲ ਸਥਿਤੀ ਬਹੁਤ ਖਰਾਬ ਸੀਗੀ, ਸੱਪ ਸੀਗੇ ਇੱਥੇ, ਕਿਉਂਕਿ ਸੁਭਾਵਿਕ ਹੁੰਦਾ ਜਦੋਂ ਪਾਣੀ ਆਉਂਦੇ ਆ ਤਾਂ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਜਾਨਵਰ ਹੁੰਦੇ ਆ, ਉਹ ਆਉਣਾ ਸੁਭਾਵਿਕ ਹੁੰਦਾ।
ਪਾਣੀ ਹੈ ਮੰਗਾਈ ਜਰਾ। ਹਾਂਜੀ, ਮੰਗਾਇਓ ਪਾਣੀ।
ਔਰ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਸ ਤਰੀਕੇ ਨਾਲ ਕੰਮ ਕਰ ਰਹੇ ਆ, ਕਰਦੇ ਰਹਿਣਗੇ, ਔਰ ਆਫਤ ਜਿਹੜੀ ਮੁੜ ਕੇ ਆ ਇਹ Punjab ਦੇ ਲੋਕਾਂ ਨੂੰ ਜਾਂ ਇਹਨਾਂ ਲੋਕਾਂ ਨੂੰ, ਚਾਹੇ ਉਹ ਫਿਰੋਜ਼ਪੁਰ ਦੀ ਗੱਲ ਹੋਵੇ, ਫਾਜ਼ਿਲਕੇ ਦੀ ਗੱਲ ਹੋਵੇ, ਤੇਰਾਂ ਜ਼ਿਲ੍ਹੇ ਜਿਹੜੇ ਹੈਗੇ ਆ Punjab ਦੇ ਉਹ ਹੜ੍ਹ ਪ੍ਰਭਾਵਿਤ ਹੈ। ਔਰ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਕਾਮਨਾ ਕਰਦੇ ਹਾਂ ਕਿ ਮੁਲਕ ਬਾਅਦ ਚੋਂ ਜਿਹੜੀ ਇਹ ਤਸਵੀਰ ਹੈ ਇਹਨਾਂ ਲੋਕਾਂ ਨੂੰ ਦੇਖਣੀ ਨਾ ਪਵੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।